ਇੱਕ ਘਟਨਾ ਜਿਹੜੀ ਪਿਛਲੇ ਦਿਨਾਂ ਪੰਜਾਬ ਦੇ ਵਿੱਚ ਵਾਪਰੀ ਆ, ਉਹ ਘਟਨਾ ਇਹ ਆ ਕਿ ਉਹ ਇੱਕ ਪਿਤਾ ਨੇ ਆਪਣੀ ਧੀ ਤੇ ਧੀ ਦੇ ਪ੍ਰੇਮੀ ਦਾ ਕਤਲ ਸਿਰਫ ਇਸ ਕਰਕੇ ਕਰਤਾ ਕਿ ਉਹ ਵਿਆਹ ਕਰਾਉਣਾ ਚਾਹੁੰਦੇ ਸੀਗੇ।
ਹੂੰ ਹੂੰ ਹੂੰ
ਆਪਣੇ ਅੰਮ੍ਰਿਤਸਰ ਦੇ
ਇਹ ਇਲਾਕੇ ਦੀ ਖਬਰ ਆ।
ਰਾਮਤੀਰਥ ਦੇ ਲਾਗਲੇ ਕਿਸੇ ਪਿੰਡ ਦੀ ਖਬਰ ਆ, ਘਟਨਾ ਆ। ਉਹ ਕੁੜੀ ਆਪਣੇ ਪ੍ਰੇਮੀ ਨਾਲ ਦੌੜ ਗਈ ਘਰੋਂ। ਕੁੜੀ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਵਿਆਹ ਕਰਾਉਣਾ ਚਾਹੁੰਦੀ ਸੀ। ਮੁੰਡਾ 24 ਸਾਲ ਦਾ ਸੀ, ਕੁੜੀ 22 ਸਾਲ ਦੀ, ਬਾਲਗ ਸੀਗੇ ਦੋਨੋਂ। ਕਚਹਿਰੀਆਂ ਦੇ ਵਿੱਚ ਵਿਆਹ ਕਰਾਉਣ ਦੇ ਲਈ ਗਏ ਤੇ ਕਿਸੇ ਰਿਸ਼ਤੇਦਾਰ ਨੇ ਦੇਖ ਲਿਆ, ਉਹਨੇ ਉਹਦੇ ਮਾਪਿਆਂ ਨੂੰ ਦੱਸਤਾ ਵੀ ਤੁਹਾਡੀ ਕੁੜੀ ਤੇ ਫਲਾਣਾ ਮੁੰਡਾ ਇੱਥੇ ਤੁਰੇ ਫਿਰਦੇ ਆ।
ਹੂੰ ਹੂੰ
ਉਹ ਚਲੇ ਗਏ, ਮਾਪਿਆਂ ਨੇ ਉਹਨਾਂ ਨੂੰ ਸਮਝਾ ਬੁਝਾ ਕੇ ਵਿਸ਼ਵਾਸ ਵੀ ਤੁਹਾਡਾ ਅਸੀਂ ਵਿਆਹ ਘਰ ਲਿਆਂਦਾ ਉਹਨਾਂ ਨੂੰ, ਘਰ ਲੈ ਆਂਦਾ ਦੋਨਾਂ ਨੂੰ।
ਪੂਰਾ ਵਿਸ਼ਵਾਸ ਦਿਵਾਤਾ, ਵਿਆਹ ਕਰ ਦੇਵਾਂਗੇ। ਹੂੰ
ਘਰ ਲਿਆ ਕੇ ਪਹਿਲਾਂ ਲਾਇਆ ਕਰੰਟ ਉਹਨੂੰ, ਕੀਤੀ ਦੋਨਾਂ ਦੇ ਨਾਲ ਕੁੱਟਮਾਰ, ਕੁੱਟਮਾਰ ਕਰਕੇ ਕਰੰਟ ਲਾਇਆ।
ਹੂੰ ਹੂੰ
ਜਦੋਂ ਬਹੁਤ ਬੇਹੋਸ਼ ਹੋ ਗਏ ਤੇ ਕੁੜੀ ਦੇ ਪਿਤਾ ਨੇ ਗੁੱਸੇ 'ਚ ਦੋਨਾਂ ਨੂੰ ਵੱਢ ਦਿੱਤਾ।
ਭਾਰਤ ਦੀ ਸਿਲੀਕਨ ਵੈਲੀ ਦੇ ਵਜੋਂ ਜਾਣੇ ਜਾਂਦੇ ਬੈਂਗਲੁਰੂ ਦੇ ਵਿੱਚ ਇਸ ਹਫਤੇ ਇੱਕ ਦੁਖਦਾਈ ਘਟਨਾ ਵਾਪਰਦੀ ਹੈ, ਜਦੋਂ ਰਾਇਲ ਚੈਲੰਜਰਸ ਦੀ IPL ਦੇ ਵਿੱਚ ਜਿੱਤ ਦੇ ਜਸ਼ਨ ਦੇ ਦੌਰਾਨ ਭਗਦੜ ਮਚ ਜਾਂਦੀ ਹੈ, ਜਿਹਦੇ ਵਿੱਚ 11 ਕੁ ਲੋਕਾਂ ਦੀ ਮੌਤ ਹੋਈ ਤੇ 33-34 ਦੇ ਲਗਭਗ ਲੋਕ ਜਿਹੜੇ ਜ਼ਖਮੀ ਹੋਏ ਨੇ। ਇਹੋ ਜਿਹੀਆਂ ਸੁਰੱਖਿਆ ਨੂੰ ਲੈ ਕੇ ਜਿਹੜੇ ਪ੍ਰਬੰਧਨ ਨੇ, ਉਹਨੂੰ ਲੈ ਕੇ ਪਹਿਲਾਂ ਵੀ ਬੜੀ ਵਾਰੀ ਸਵਾਲ ਜਿਹੜੇ ਖੜੇ ਹੋਏ ਨੇ ਤੇ ਇਸ ਵਾਰ ਫੇਰ ਇਸ ਘਟਨਾ ਨੇ ਉਜਾਗਰ ਕਰ ਦਿੱਤਾ ਕਿ ਅਸੀਂ ਜਿਹੜੇ ਪੂਰੀ ਤਿਆਰੀ ਦੇ ਵਿੱਚ ਕਦੇ ਵੀ ਨਹੀਂ ਹੁੰਦੇ। ਪਰ ਹਰ ਵਾਰ ਦੀ ਤਰ੍ਹਾਂ ਸਿਆਸਤ ਹੁੰਦੀ ਹੈ ਤੇ ਜਿਹੜੇ ਪੀੜਤ ਨੇ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇ ਦਿੱਤਾ ਜਾਂਦਾ ਹੈ ਤੇ ਗੱਲ ਨੂੰ ਠੰਡੇ ਬਸਤੇ 'ਚ ਪਾ ਦਿੱਤਾ ਜਾਂਦਾ ਹੈ, ਤੇ ਉਵੇਂ ਹੀ ਇਸ ਵਾਰ ਵੀ ਹੋਇਆ।
ਕੁਛ ਜਿਹੜੇ ਬਲੀ ਦੇ ਬੱਕਰੇ ਬਣ ਗਏ ਆ, ਉਹ ਜਿਹੜੇ ਬਲੀ ਦੇ ਬੱਕਰੇ ਬਣੇ ਉਹਨਾਂ ਤੇ ਪਰਚੇ ਦਰਜ ਕਰ ਦਿੱਤੇ ਗਏ।
ਹੂੰ
ਕੁਛ ਜਿਹੜੇ ਹੇਠਲੇ ਪੱਧਰ ਦੇ ਮੁਲਾਜ਼ਮ ਜਾਂ ਅਧਿਕਾਰੀ ਨੇ ਜਾਂ ਕੁਛ ਜਿਹੜੇ ਟੀਮਾਂ ਦੇ ਜਿਹੜੇ ਮੈਨੇਜਰ ਟਾਈਪ ਦੇ ਨੇ, ਉਹਨਾਂ ਤੇ ਪਰਚੇ ਪੁਰਚੇ ਦਰਜ ਹੋ ਗਏ ਨੇ। ਜਿਹੜੀਆਂ RCB team ਆ, ਰਾਇਲ ਚੈਲੰਜਰ ਬੰਗਲੌਰ ਆ, ਇਹਨੇ ਜਿਹੜੇ ਮਾਰੇ ਗਏ 11 ਲੋਕ ਨੇ, ਉਹਨਾਂ ਦੇ ਪਰਿਵਾਰਾਂ ਨੂੰ 10-10 ਲੱਖ ਰੁਪਏ ਮੁਆਵਜ਼ਾ ਦਿੱਤਾ, ਸਰਕਾਰ ਨੇ ਮੁਆਵਜ਼ਾ ਦਿੱਤਾ, ਦੁੱਖ ਪ੍ਰਗਟਾਇਆ, ਇਹ ਸਾਰੀਆਂ ਗੱਲਾਂ ਹੋ ਗਈਆਂ।
ਹੂੰ ਹੂੰ ਪਾਕਿਸਤਾਨ ਦੇ ਨਾਲ ਜੁੜੇ ਸੰਭਾਵਿਤ ਜਾਸੂਸੀ ਮਾਮਲੇ ਦੇ ਵਿੱਚ ਇੱਕ ਹੋਰ ਯੂਟਿਊਬਰ ਫੜਿਆ ਗਿਆ, ਜਸਬੀਰ ਸਿੰਘ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਯੂਟਿਊਬਰਸ ਨੇ ਜਿਹੜੇ ਕਿ ਪਾਕਿਸਤਾਨ ਦੇ ਇੱਕ ਸਪੈਸ਼ਲ ਪ੍ਰੋਗਰਾਮ ਦੇ ਵਿੱਚ ਗਏ ਸਨ, ਉਹਨਾਂ ਨੂੰ ਵੀ ਨੋਟਿਸ ਜਾਰੀ ਕਰ ਦਿੱਤੇ ਗਏ ਨੇ। ਕੀ ਕਹਿੰਦੇ ਹੋ? ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਤੇ ਅਰਬਪਤੀ ElonMusk ਦੋਵਾਂ ਦੀ ਅੱਜਕੱਲ ਖਟਪਟੀ ਕਹਿੰਦੇ ਚੱਲਦੀ ਪਈ ਹੈ, ਇੱਕ ਦੂਸਰੇ ਨੂੰ ਥੱਲੇ ਲਾਉਣ ਦੀਆਂ ਦੋਵੇਂ ਹੀ ਚਾਲਾਂ ਚੱਲ ਰਹੇ ਨੇ, ਦੋਵਾਂ ਦੀ ਬਣ ਨਹੀਂ ਰਹੀ, ਇਹੋ ਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਕੀ ਕਹਿੰਦੇ ਹੋ?
RPD 24 ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਸ਼ੀਤਲ ਠਾਕੁਰ। ਪ੍ਰੋਗਰਾਮ ਹਫ਼ਤਾਵਾਰੀ ਸਰਗਰਮੀਆਂ ਲੈ ਕੇ ਹਾਜ਼ਰ ਹਾਂ ਤੇ ਹਰ ਵਾਰ ਦੀ ਤਰ੍ਹਾਂ ਮੇਰਾ ਇਸ ਪ੍ਰੋਗਰਾਮ ਦੇ ਵਿੱਚ ਸਾਥ ਦੇਣਗੇ ਅਰੁਣਦੀਪ ਜੀ। ਕੀ ਹਾਲ ਚਾਲ ਨੇ ਤੁਹਾਡੇ?
ਬਹੁਤ ਵਧੀਆ ਸ਼ੀਤਲ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਆਤਮ ਸਨਮਾਨ ਬਾਰੇ ਤੁਸੀਂ ਕੀ ਕਹਿੰਦੇ ਹੋ? ਮੇਰੀ ਰਾਏ ਇਹ ਹੈ ਕਿ ਆਤਮ ਸਨਮਾਨ ਦੇ ਲਈ ਕਈ ਵਾਰੀ ਸਾਨੂੰ ਰਿਸ਼ਤੇ ਤੋੜਨੇ ਪੈ ਜਾਂਦੇ ਨੇ, ਛੱਡਣੇ ਪੈ ਜਾਂਦੇ ਨੇ, ਪਰ ਗਾਲ ਕੱਢ ਕੇ, ਮਾਰ ਕੇ, ਇੱਕ ਦੂਸਰੇ ਨੂੰ ਬੁਰਾ ਭਲਾ ਕਹਿ ਕੇ ਇਸ ਤਰੀਕੇ ਦੇ ਨਾਲ ਰਿਸ਼ਤਾ ਤੋੜਨ ਨਾਲੋਂ ਬਿਹਤਰ ਹੈ ਕਿ ਅਸੀਂ ਚੁੱਪਚਾਪ ਪਿੱਛੇ ਹੋ ਜਾਈਏ।
ਬਿਲਕੁਲ ਤੁਹਾਡੀ ਗੱਲ ਦਰੁਸਤ ਆ ਕਿ ਸੈਲਫ ਰਿਸਪੈਕਟ ਜਿਹਨੂੰ ਕਹਿੰਦੇ ਨੇ, ਉਹ ਬਹੁਤ ਅਹਿਮੀਅਤ ਰੱਖਦੀ ਆ ਕਿਸੇ ਦੇ ਵੀ ਜੀਵਨ ਦੇ ਵਿੱਚ, ਕਿਉਂਕਿ ਜੇ ਤੁਸੀਂ ਸਵੈ ਮਾਣ ਦੇ ਨਾਲ ਜੀ ਨਹੀਂ ਸਕਦੇ ਤਾਂ ਉਹਦਾ ਕੋਈ ਅਰਥ ਨਹੀਂ ਰਹਿ ਜਾਂਦਾ।
ਹੂੰ
ਦੂਸਰਾ ਇੱਕ ਹੋਰ ਬੜਾ ਵੱਡਾ ਮਸਲਾ ਹੁੰਦਾ ਗੈਰਤ, ਹਨਾ?
ਹੂੰ
ਗੈਰਤ ਜਿਹਨੂੰ ਅਸੀਂ ਕਹਿ ਦਿੰਦੇ ਆ ਕਿ ਸਾਡੇ 'ਚ ਬਹੁਤ ਵੱਡੀ ਗੈਰਤ ਆ, ਗੈਰਤ ਦੇ ਸਿਰ ਤੇ ਹੀ ਅਸੀਂ ਤੁਰੇ ਫਿਰਦੇ ਆ।
ਹੂੰ ਹੂੰ
ਤੇ ਗੈਰਤ ਨੂੰ ਲੈ ਕੇ ਤਾਂ ਬਹੁਤ ਕੁਝ ਹੋ ਜਾਂਦਾ, ਗੈਰਤ ਨੂੰ ਵੰਗਾਰਿਆ ਜਾਂਦਾ ਆ, ਗੈਰਤ ਨੂੰ ਲੈ ਕੇ ਤਾਂ ਜੰਗਾਂ ਹੋ ਜਾਂਦੀਆਂ ਨੇ, ਵੱਡੇ ਵੱਡੇ ਯੁੱਧ ਹੋ ਜਾਂਦੇ ਨੇ।
ਹੂੰ ਬਿਲਕੁਲ। ਹੂੰ
ਪਰ ਬਹੁਤ ਕਰਕੇ ਗੈਰਤ ਦੇ ਅਰਥ ਜਿਹੜੇ ਨੇ ਬਹੁਤ ਸੀਮਤ ਵੀ ਕਰ ਲਏ ਜਾਂਦੇ ਨੇ।
ਹੂੰ
ਛੋਟੇ ਛੋਟੇ ਮਸਲਿਆਂ ਤੇ ਵੀ ਸਾਡੇ ਲੋਕਾਂ ਦੀ ਜਿਹੜੀ ਗੈਰਤ ਆ ਉਹ ਬਹੁਤ ਵੱਡੀ ਬਣਾ ਲਈ ਜਾਂਦੀ ਆ।
ਹੂੰ ਅਣਖ ਜਾਗ ਜਾਂਦੀ ਹੈ।
ਅਣਖ, ਗੈਰਤ, ਅਣਖ ਸੇਮ ਇੱਕੋ ਗੱਲ ਹੈ। ਉਹ ਜਿਵੇਂ ਰੋਡ ਰੇਜ ਤੇ ਜਿਹੜੇ ਬਹੁਤੇ ਮਾਮਲੇ ਉਹ ਅਣਖ ਖਾਤਰ ਹੀ ਹੁੰਦੇ ਨੇ ਵੀ ਪਹਿਲੋਂ ਮੈਂ ਲੰਘਣਾ ਤੇ ਪਹਿਲੋਂ ਮੈਂ ਲੰਘਣਾ ਆ, ਤੇ ਤੂੰ ਮੇਰੀ ਗੱਡੀ ਨੂੰ ਸਾਈਡ ਮਾਰਤੀ ਆ ਜਾਂ ਤੂੰ ਆ ਕਰਤਾ ਸਾਡੀ।
ਹੂੰ ਹੂੰ ਹੂੰ
ਫਿਰ ਪਿੰਡਾਂ ਦੇ ਵਿੱਚ ਜਿਹੜੇ ਬਹੁਤੇ ਲੜਾਈ ਝਗੜੇ ਆ ਉਹ ਇਸ ਕਰਕੇ ਹੋ ਜਾਂਦੇ ਵੀ ਤੁਸੀਂ ਸਾਡੇ ਬੀਹੀ ਦੇ ਵਿੱਚ ਕੂੜਾ ਸਿੱਟਤਾ ਆ, ਜਾਂ ਖੇਤਾਂ ਦੀਆਂ ਵੱਟਾਂ ਨੂੰ ਲੈ ਕੇ ਲੜਾਈ ਹੋ ਜਾਂਦੇ ਆ, ਪਾਣੀ ਦਾ ਨੱਕਾ ਮੋੜਨ ਨੂੰ ਲੈ ਕੇ ਲੜਾਈਆਂ ਹੋ ਜਾਂਦੀਆਂ ਨੇ।
ਹੂੰ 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 ਬਿਲਕੁਲ।
ਇਹ ਬੜਾ ਇੱਕ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਬੜੇ ਆਮ ਵਰਤਾਰੇ ਨੇ।
ਹੂੰ
ਇੱਕ ਹੋਰ ਵਰਤਾਰਾ ਵੀ ਆ, ਉਹ ਵਰਤਾਰਾ ਹੈਗਾ ਪ੍ਰੇਮ ਨੂੰ ਲੈ ਕੇ, ਪ੍ਰੇਮ ਸੰਬੰਧਾਂ ਨੂੰ ਲੈ ਕੇ।
ਹੂੰ ਹੂੰ ਬਿਲਕੁਲ।
ਸਾਡੇ ਸਮਾਜ ਦੇ ਵਿੱਚ ਜਿਹੜੀਆਂ ਧੀਆਂ ਨੇ, ਬੇਟੀਆਂ ਨੇ, ਉਹ ਗੈਰਤ ਦਾ ਸੂਚਕ ਬਣਾ ਦਿੱਤੀਆਂ ਗਈਆਂ ਨੇ, ਅਣਖ ਦਾ ਇੱਕ ਬਿੰਬ ਬਣਾ ਦਿੱਤੀਆਂ ਗਈਆਂ ਨੇ ਵੀ ਧੀਆਂ ਸਾਡੀਆਂ ਸਾਡੀ ਅਣਖ ਨੇ।
ਹੂੰ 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 ਹੂੰ
ਹੁਣ ਹੁੰਦਾ ਕੀ ਹੈ ਵੀ ਜੇ ਸਾਡੀ ਧੀ ਜਾਂ ਭੈਣ ਕਿਸੇ ਨਾਲ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ ਜਾਂ ਕਿਸੇ ਨੂੰ ਪਸੰਦ ਕਰਦੀ ਹੈ ਜਾਂ ਪ੍ਰੇਮ ਕਰਦੀ ਆ, ਤਾਂ ਵੀ ਸਾਡੇ ਲੋਕਾਂ ਦੀ ਅਣਖ ਜਾਗ ਜਾਂਦੀ, ਪੰਜਾਬੀਆਂ ਦੀ, ਖਾਸ ਤੌਰ ਤੇ ਸਾਊਥ ਏਸ਼ੀਆ ਖਿੱਤੇ ਦੇ ਜ਼ਿਆਦਾਤਰ ਲੋਕਾਂ ਦੀ, ਪੰਜਾਬੀ, ਹਰਿਆਣਵੀ, ਜਿੰਨੀਆਂ ਟਰਾਈਬਲ ਕਮਿਊਨਿਟੀਆਂ ਨੇ ਖਾਸ ਤੌਰ ਤੇ।
ਹੂੰ ਹੂੰ ਜਾਂ ਕਿਸੇ ਨੂੰ ਪਸੰਦ ਕਰਦੀ ਹੈ, ਹੂੰ ਜਾਗ ਜਾਂਦੀ ਹੈ, ਖਾਸ ਕਰਕੇ ਪੰਜਾਬੀਆਂ ਦੀ। ਹੂੰ ਹੂੰ ਹੂੰ
ਉਹਦੇ ਵਿੱਚ ਅਣਖ ਜਾਗਦੀ ਹੈ ਵੀ ਇਹਨੇ ਸਾਡੀ ਮਰਜ਼ੀ ਤੋਂ ਬਿਨਾਂ ਪ੍ਰੇਮ ਕਿੱਦਾਂ ਕਰ ਲਿਆ, ਇਹਨੇ ਸਾਡੀ ਮਰਜ਼ੀ ਤੋਂ ਬਿਨਾਂ ਵਿਆਹ ਕਿੱਦਾਂ ਕਰ ਲਿਆ,
ਜਾਂ ਕਿਸੇ ਨੂੰ ਇਸਨੇ ਪਸੰਦ ਕਰ ਆਖਰ ਕਿੱਦਾਂ ਲਿਆ?
ਹਾਂ, ਇਹ 'ਚ ਤਾਂ ਮਰਜ਼ੀ, ਹਾਂ, ਇਹਦੇ 'ਚ ਮਰਜ਼ੀ ਤਾਂ ਮਤਲਬ ਪਰਿਵਾਰ ਦੇ ਪੁਰਸ਼ਾਂ ਦੀ ਆ, ਔਰਤ ਦੀ ਮਰਜ਼ੀ ਕਿੱਦਾਂ ਹੋ ਸਕਦੀ ਹੈ?
ਸਾਡੀ ਤਾਂ ਬਦਨਾਮੀ ਹੋ ਗਈ ਨਾ। ਬਿਲਕੁਲ। ਯਾਨੀ ਕਿ ਔਰਤ ਨੂੰ ਉਸਦਾ ਕੋਈ ਵਰ ਟੋਲਣ ਵਿੱਚ ਸਿਰਫ ਮਰਦ ਹੀ ਘਰ ਦਾ ਮਦਦ ਕਰ ਸਕਦਾ ਹਨ।
ਹਾਂ, ਮਤਲਬ ਔਰਤ ਦੀ ਜਿਹੜੀ ਅਖੌਤੀ ਆਜ਼ਾਦੀ ਆ ਉਹ ਹਾਲੇ ਵੀ ਅਣਖ 'ਚ ਫਸੀ ਹੋਈ ਆ।
ਹੂੰ ਹੂੰ
ਉਹਦੇ ਵਿੱਚ ਇਹ ਕਿਹਾ ਜਾਂਦਾ ਵੀ ਔਰਤਾਂ ਆਪਣੇ ਫੈਸਲੇ ਨਹੀਂ ਲੈ ਸਕਦੇ, ਆਪਣੇ ਫੈਸਲੇ ਆਪ ਨਹੀਂ ਲੈ ਸਕਦੇ।
ਹੂੰ ਹੂੰ
ਉਹਨਾਂ ਦੇ ਫੈਸਲੇ ਵੀ ਉਹਨਾਂ ਦਾ ਪਤੀ, ਉਹਨਾਂ ਦਾ ਪਿਤਾ, ਉਹਨਾਂ ਦਾ ਭਰਾ ਜਾਂ ਉਹਨਾਂ ਦੇ ਬੇਟੇ ਜਿਹੜੇ ਉਹ ਲੈਣਗੇ।
ਹੂੰ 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 ਹੂੰ
ਔਰਤ ਆਪਣੇ ਆਪ ਦੇ ਵਿੱਚ ਫੈਸਲੇ ਨਹੀਂ ਲੈ ਸਕਦੀ।
ਹੂੰ
ਤੇ ਕਿਹਾ ਇਹ ਜਾਂਦਾ ਵੀ ਔਰਤ ਅੱਜ ਆਜ਼ਾਦ ਹੋ ਗਈ ਆ, ਸਸ਼ਕਤ ਹੋ ਗਈ ਆ ਤੇ ਉਹ ਚੰਦ ਤੇ ਪਹੁੰਚ ਚੁੱਕੀ ਆ।
ਹੂੰ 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 ਤੱਕ ਬੇਸ਼ੱਕ ਪਹੁੰਚ ਚੁੱਕੀ ਆ, ਪਰ ਉਹ ਆਪਣੀ ਪਸੰਦ ਦਾ ਵਰ ਨਹੀਂ ਟੋਲ ਸਕਦੀ।
ਹਾਂ, ਇਹਨੂੰ ਇੱਜ਼ਤ ਨਾਲ ਜੋੜ ਲਿਆ ਜਾਂਦਾ ਹੈ।
ਹੂੰ
ਇੱਕ ਘਟਨਾ ਜਿਹੜੀ ਪਿਛਲੇ ਦਿਨਾਂ ਪੰਜਾਬ ਦੇ ਵਿੱਚ ਵਾਪਰੀ ਆ, ਉਹ ਘਟਨਾ ਇਹ ਆ ਕਿ ਉਹ ਇੱਕ ਪਿਤਾ ਨੇ ਆਪਣੀ ਧੀ ਤੇ ਧੀ ਦੇ ਪ੍ਰੇਮੀ ਦਾ ਕਤਲ ਸਿਰਫ ਇਸ ਕਰਕੇ ਕਰਤਾ ਕਿ ਉਹ ਵਿਆਹ ਕਰਾਉਣਾ ਚਾਹੁੰਦੇ ਸੀਗੇ।
ਹੂੰ ਹੂੰ ਹੂੰ
ਹੋਇਆ ਕਿ ਵੀ ਕੁੜੀ ਆਪਣੇ ਅੰਮ੍ਰਿਤਸਰ ਦੇ
ਇਹ ਇਲਾਕੇ ਦੀ ਖਬਰ ਆ।
ਰਾਮਤੀਰਥ ਦੇ ਲਾਗਲੇ ਕਿਸੇ ਪਿੰਡ ਦੀ ਖਬਰ ਆ, ਘਟਨਾ ਆ।
ਹੂੰ
ਉਹ ਕੁੜੀ ਆਪਣੇ ਪ੍ਰੇਮੀ ਨਾਲ ਦੌੜ ਗਈ ਘਰੋਂ। ਕੁੜੀ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਵਿਆਹ ਕਰਾਉਣਾ ਚਾਹੁੰਦੀ ਸੀ। ਮੁੰਡਾ 24 ਸਾਲ ਦਾ ਸੀ, ਕੁੜੀ 22 ਸਾਲ ਦੀ ਸੀ, ਬਾਲਗ ਸੀਗੇ ਦੋਨੋਂ। ਕਚਹਿਰੀਆਂ ਦੇ ਵਿੱਚ ਵਿਆਹ ਕਰਾਉਣ ਦੇ ਲਈ ਗਏ ਤੇ ਕਿਸੇ ਰਿਸ਼ਤੇਦਾਰ ਨੇ ਦੇਖ ਲਿਆ।
ਹੂੰ ਹੂੰ
ਉਹਨੇ ਉਹਦੇ ਮਾਪਿਆਂ ਨੂੰ ਦੱਸਤਾ ਵੀ ਤੁਹਾਡੀ ਕੁੜੀ ਤੇ ਫਲਾਣਾ ਮੁੰਡਾ ਇੱਥੇ ਤੁਰੇ ਫਿਰਦੇ ਆ। ਉਹ ਚਲੇ ਗਏ, ਮਾਪਿਆਂ ਨੇ ਉਹਨਾਂ ਨੂੰ ਸਮਝਾ ਬੁਝਾ ਕੇ ਵਿਸ਼ਵਾਸ ਵੀ ਤੁਹਾਡਾ ਅਸੀਂ ਵਿਆਹ ਕਰ ਘਰ ਲਿਆਂਦਾ ਉਹਨਾਂ ਨੂੰ, ਘਰ ਲੈ ਆਂਦਾ ਦੋਨਾਂ ਨੂੰ।
ਪੂਰਾ ਵਿਸ਼ਵਾਸ ਦਿਵਾਤਾ, ਵਿਆਹ ਕਰ ਦਵਾਂਗੇ। ਹੂੰ
ਘਰ ਲਿਆ ਕੇ ਪਹਿਲਾਂ ਲਾਇਆ ਕਰੰਟ ਉਹਨੂੰ, ਕੀਤੀ ਦੋਨਾਂ ਦੇ ਨਾਲ ਕੁੱਟਮਾਰ, ਕੁੱਟਮਾਰ ਕਰਕੇ ਕਰੰਟ ਲਾਇਆ।
ਹੂੰ ਹੂੰ
ਜਦੋਂ ਬਹੁਤ ਬੇਹੋਸ਼ ਹੋ ਗਏ ਤੇ ਕੁੜੀ ਦੇ ਪਿਤਾ ਨੇ ਗੁੱਸੇ 'ਚ ਦੋਨਾਂ ਨੂੰ ਵੱਢ ਦਿੱਤਾ, ਉਹਨਾਂ ਦਾ ਕਰ ਦਿੱਤਾ ਕਤਲ, ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ।
ਹੂੰ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ।
ਤੇ ਉਹ ਕਤਲ ਕਰਕੇ ਆਪ ਹੀ ਥਾਣੇ ਚਲ ਗਿਆ ਵੀ ਮੈਂ ਆਪਣੀ ਕੁੜੀ ਦਾ ਕਤਲ ਕਰ ਦਿੱਤਾ।
ਹੂੰ ਹੂੰ
ਮੁੰਡਾ ਕੁੜੀ ਦਾ ਪ੍ਰੇਮ ਹੋਇਆ ਕਿੱਦਾਂ? ਮੁੰਡਾ ਉੱਥੇ ਇਲਾਕੇ 'ਚ ਸੜਕ ਬਣ ਰਹੀ ਸੀ, ਉਹ ਸੜਕ ਤੇ ਰੇਤਾ ਪਾਉਣ ਦਾ ਕੰਮ ਕਰਦਾ ਸੀ।
ਹੂੰ
ਆਬਵੀਅਸ ਹੈ, ਨੌਜਵਾਨ ਹੈਗੇ ਨੇ ਦੋਨੇ, ਪ੍ਰੇਮ ਹੋਣਾ ਸੁਭਾਵਿਕ ਗੱਲ ਆ, ਕੋਈ ਏਡਾ ਵੱਡਾ ਮਸਲਾ ਨਹੀਂ।
ਹੂੰ
ਤੇ ਉਹ ਤੋਂ ਪਿਤਾ ਨੇ ਖਫਾ ਹੋ ਕੇ ਵੀ ਇਹ ਆਪਣੀ ਮਰਜ਼ੀ ਕਿੱਦਾਂ ਕੀਤੀ ਹੈ ਤੇ ਉਹਨੇ ਦੋਨਾਂ ਦਾ ਕਤਲ ਕਰਤਾ।
ਹੂੰ ਹੂੰ
ਹੁਣ ਸਵਾਲ ਇੱਕ ਬੜਾ ਵੱਡਾ ਆ, ਸਾਡੇ ਲੋਕਾਂ ਦੀ ਧੀਆਂ ਦੇ ਨਾਂ ਤੇ, ਭੈਣਾਂ ਦੇ ਨਾਂ ਤੇ ਤਾਂ ਗੈਰਤ ਜਾਗ ਜਾਂਦੀ ਆ, ਔਰਤਾਂ ਦੇ ਨਾਂ ਤੇ ਗੈਰਤ ਜਾਗ ਜਾਂਦੀ ਆ, ਪਰ ਹਜ਼ਾਰਾਂ ਸਾਲਾਂ ਤੋਂ ਇਹ ਗੁਲਾਮ ਨੇ।
ਹੂੰ ਹੂੰ
ਅੰਗਰੇਜ਼ਾਂ ਤੋਂ ਇਹਨਾਂ ਨੇ ਛਿੱਤਰ ਖਾਧੇ ਹੈ, ਮੁਗਲਾਂ ਤੋਂ ਇਹਨਾਂ ਨੇ ਛਿੱਤਰ ਖਾਧੇ, ਉਦੋਂ ਇਹਨਾਂ ਦੀ ਗੈਰਤ ਕਿੱਥੇ ਗਈ ਹੋਈ ਸੀ?
ਹੂੰ ਹੂੰ ਹੂੰ
ਫਿਰ ਰੋਜ਼ ਥਾਣੇ ਕਚਹਿਰੀਆਂ ਦੇ ਵਿੱਚ ਲੁੱਟ ਹੁੰਦੇ ਆ, ਭ੍ਰਸ਼ਟਾਚਾਰ ਦੇ ਨਾਲ ਇਹਨਾਂ ਦਾ ਬੁਰਾ ਹਾਲ ਆ, ਮਤਲਬ ਇੱਕ ਰੋਮ ਰੋਮ ਇਹਨਾਂ ਦਾ ਕਰਜ਼ੇ 'ਚ ਡੁੱਬਿਆ ਹੋਇਆ ਆ, ਉਦੋਂ ਗੈਰਤ ਕਿੱਥੇ ਜਾਂਦੀ ਆ?
ਹੂੰ ਹੂੰ ਬਿਲਕੁਲ।
ਸੜਕਾਂ ਇਹਨਾਂ ਦੀਆਂ ਗੰਦ ਨਾਲ ਭਰੀਆਂ ਹੋਈਆਂ, ਟੁੱਟੀਆਂ ਸੜਕਾਂ ਨੇ, ਬਿਜਲੀ ਇਹਨਾਂ ਦੀ ਆਉਂਦੀ ਨਹੀਂ, ਉਹ ਗੈਰਤ ਇਹਨਾਂ ਦੀ ਕਦੋਂ ਕਿੱਥੇ ਜਾਂਦੀ ਆ?
ਹੂੰ ਕਿੱਥੇ ਆ? ਹੂੰ
ਗੈਰਤ ਸਿਰਫ ਕੁੜੀਆਂ ਤੇ ਨਿਕਲਦੀ ਆ, ਅਣਖ ਇਹਨਾਂ ਦੀ ਕੁੜੀਆਂ ਵੇਲੇ ਹੀ ਜਾਗਦੀ ਆ।
ਬਿਲਕੁਲ। ਹੂੰ
ਬੜੇ ਵਾਹਿਯਾਤ ਜਿਹੀ ਗੱਲ ਲੱਗਦੀ ਆ ਵੀ ਪੱਲੇ ਤੁਹਾਡੇ ਕੁਛ ਨਹੀਂ ਆ, ਉੱਦਾਂ ਤਾਂ ਜਿਹੜੇ ਫਾਲਤੂ ਮਸਲੇ ਉਹਨਾਂ ਤੇ ਤੁਹਾਡੀ ਗੈਰਤ ਜਾਗਦੀ ਹੈ।
ਹੂੰ ਜਾਗ ਜਾਂਦੀ ਹੈ, ਬਿਲਕੁਲ।
ਅਸਲ ਦੇ ਵਿੱਚ ਤਾਂ ਇਹ ਜਿਹੜੀ ਪਛੜੀਆਂ ਜਮਾਤਾਂ ਨੇ, ਪਛੜੇ ਹੋਏ ਲੋਕ ਨੇ, ਇਹ ਉਹ ਮਾਨਸਿਕਤਾ ਆ ਜਿਹੜੇ ਔਰਤਾਂ ਨੂੰ ਆਜ਼ਾਦੀ ਨਹੀਂ ਦੇਣਾ ਚਾਹੁੰਦੇ ਅੱਜ ਵੀ।
ਹੂੰ ਹੂੰ
ਇਹ ਉਹ ਵਾਲੀ ਮਾਨਸਿਕਤਾ ਦੇ ਵਿੱਚੋਂ ਇਹੀ ਜਦੋਂ ਕੈਨੇਡਾ ਅਮਰੀਕਾ ਜਾਂਦੇ ਆ, ਕੁੜੀਆਂ ਮੁੰਡੇ ਵਿਆਹ ਕਰਾ ਲੈਂਦੇ ਆ, ਉੱਥੇ ਕੋਈ ਗੋਰੀ ਨਾਲ ਕਰਾ ਲੈਂਦਾ, ਕੋਈ ਕਾਲੇ ਨਾਲ ਕਰਾ ਲੈਂਦਾ, ਉਦੋਂ ਇਹਨਾਂ ਨੂੰ ਲੱਗਦਾ ਆ ਕਿ ਅਸੀਂ ਪੈਸੇ ਤਾਂ ਬਹੁਤ ਕਮਾ ਲਿਆ, ਪਰ ਧੀਆਂ ਭੈਣਾਂ ਸਾਡੇ, ਇੱਜ਼ਤਾਂ ਸਾਡੇ ਕੋਲ ਨਹੀਂ ਰਹੀਆਂ।
ਬਿਲਕੁਲ। ਹੂੰ ਬਿਲਕੁਲ।
ਉਦੋਂ ਵੀ ਸਬਰ ਦਾ ਘੁੱਟ ਭਰ ਲੈਂਦੇ, ਉਦੋਂ ਗੈਰਤ ਕਿੱਥੇ ਜਾਂਦੀ?
ਹੂੰ
ਉਦੋਂ ਨਹੀਂ ਵੱਢਦੇ, ਪਤਾ ਵੀ ਉੱਥੇ ਦੀ ਸਰਕਾਰਾਂ ਨੇ ਛਿੱਤਰ ਬਹੁਤ ਫੇਰਨਾ ਆ, ਉਦੋਂ ਫਿਰ ਨਿੰਮ ਝੂਣ ਜਿਹੇ ਹੋ ਕੇ ਤੁਰੇ ਫਿਰਦੇ ਰਹਿੰਦੇ ਆ।
ਬਿਲਕੁਲ। ਹੂੰ
ਕੁੜੀ ਆਪਣਾ ਬੁਆਏਫ੍ਰੈਂਡ ਲੈ ਕੇ ਆਉਂਦੀ, ਮੁੰਡਾ ਆਪਣਾ ਗਰਲਫ੍ਰੈਂਡ ਲੈ ਕੇ ਆਉਂਦਾ, ਉੱਥੇ ਜਾ ਕੇ ਇਹਨਾਂ ਦੀ ਗੈਰਤ ਨਹੀਂ, ਗੈਰਤ ਇਹਨਾਂ ਦੀ ਇੱਥੇ ਜਾਂਦੀ ਹੈ, ਕਿਉਂਕਿ ਪਤਾ ਹੈ ਵੀ ਸਿਸਟਮ ਦੇ ਵਿੱਚ ਤੁਸੀਂ ਛੁੱਟ ਜਾਣਾ, ਉੱਥੇ ਤੁਸੀਂ ਮਤਲਬ ਤੁਹਾਡੀ ਸਾਰੀ ਉਮਰ ਨਹੀਂ ਜੇਲ੍ਹ 'ਚ ਬਾਹਰ ਆ ਸਕਦੇ।
ਹੂੰ ਬਿਲਕੁਲ।
ਸੋ ਕੁੱਲ ਮਿਲਾ ਕੇ ਮਤਲਬ ਉਹ ਜਿਹੜੀਆਂ ਰੂੜੀਆਂ ਨੇ ਉਹ ਤੁਹਾਨੂੰ ਛੱਡਣੀਆਂ ਪੈਣਗੀਆਂ, ਪੁਰਾਣੀਆਂ ਰਾਹ ਰੀਤਾਂ ਜਿਹੜੀਆਂ ਜਾਲੀ ਰਾਹ ਰੀਤਾਂ ਨੇ ਉਹਨਾਂ ਨੂੰ ਤਿਆਗਣਾ ਪਊਗਾ।
ਹੂੰ ਹੂੰ ਤਿਆਗਣਾ ਪਊਗਾ, ਬਿਲਕੁਲ।
ਤੇ ਜੇ ਔਰਤ ਨੂੰ ਸਹੀ ਮਾਇਨੇ ਤੇ ਸੱਚੇ ਮਾਇਨੇ 'ਚ ਆਜ਼ਾਦੀ ਦੇਣਾ ਚਾਹੁੰਦੇ ਤੇ ਉਹਨੂੰ ਫੈਸਲੇ ਲੈਣ ਦੀ ਵੀ ਆਜ਼ਾਦੀ ਦੇਣੀ ਪਊਗੀ।
ਚਾਹੀਦੀ ਹੈ।
ਤੇ ਉਹਨੂੰ ਵੱਡੀ ਗੱਲ ਉਹ ਅਣਖ ਦਾ ਸੂਚਕ ਜਾਂ ਅਣਖ ਦਾ ਪ੍ਰਤੀਕ ਮੰਨਣੋਂ ਸਾਨੂੰ ਬੰਦ ਕਰਨਾ ਪਊਗਾ।
ਹੂੰ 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 ਬਿਲਕੁਲ। ਇੱਕ ਗੱਲ ਇਹ ਸੋਚਣ ਵਾਲੀ ਆ ਕਿ ਤੁਹਾਡੀ ਗੈਰਤ ਉਦੋਂ ਹੀ ਕੰਮ ਕਰਦੀ ਆ ਜਿਹਦੇ ਸਾਹਮਣੇ ਤੁਹਾਡੀ ਜਿਹੜੀ ਸਾਹਮਣਲੀ ਧਿਰ ਆ ਉਹ ਕਮਜ਼ੋਰ ਹੋਵੇ।
ਬਿਲਕੁਲ
ਅੱਗੇ ਪਿੱਛੇ ਤੁਹਾਡੀ ਗੈਰਤ ਜਿਹੜੀ ਆ ਉਹ ਕਿਤੇ ਵੀ ਨਹੀਂ ਕੰਮ ਕਰਦੀ ਹੁੰਦੀ।
ਬਿਲਕੁਲ।
ਜਿੱਥੇ ਤੱਕ ਔਰਤ ਦਾ ਸਵਾਲ ਆ, ਔਰਤ ਬੇਸ਼ੱਕ ਅੱਜ ਦੇ ਸਮੇਂ ਦੇ ਵਿੱਚ ਕਾਫੀ ਹੱਦ ਤੱਕ ਬਰਾਬਰ ਆ, ਬਹੁਤ ਮਾਮਲਿਆਂ ਦੇ ਵਿੱਚ ਔਰਤਾਂ, ਬਹੁਤ ਸਾਰੇ ਖੇਤਰਾਂ ਦੇ ਵਿੱਚ ਔਰਤਾਂ ਅੱਗੇ ਨੇ, ਪਰ ਫਿਰ ਵੀ ਜਦੋਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ ਤਾਂ ਫਿਰ ਸਮਝ ਲੱਗਦੀ ਹੈ ਕਿ ਨਹੀਂ, ਸਮਾਜ ਦਾ ਹਜੇ ਵੀ ਬਹੁਤ ਸਾਰਾ ਇਹੋ ਜਿਹਾ ਤਬਕਾ ਜਾਂ ਹਿੱਸਾ ਹੈਗਾ ਆ ਜਿਹੜਾ ਕਿ ਕਹਿੰਦਾ ਕਿ ਨਹੀਂ, ਔਰਤ ਜਿਹੜੀ ਹੈ ਉਹ ਇੰਨੀ ਅੱਗੇ ਨਹੀਂ ਨਿਕਲ ਸਕਦੀ।
ਮਤਲਬ ਇੱਦਾਂ ਮਹਿਸੂਸ ਹੁੰਦਾ ਵੀ ਅਸੀਂ 16ਵੀਂ ਸਦੀ 'ਚ ਰਹਿ ਰਹੇ ਹਾਂ, 17ਵੀਂ ਸਦੀ 'ਚ ਰਹਿ ਰਹੇ ਹਾਂ।
ਬਿਲਕੁਲ। ਅਰੁਣਦੀਪ ਜੀ, ਇੱਕ ਨਾ ਕਿਤਾਬ ਪੜ੍ਹੀ ਸੀ ਮੈਂ, ਰਾਹੁਲ ਸੰਕ੍ਰਿਤਾਇਨ ਹੋਣਾ ਦੀ ਲਿਖੀ ਹੋਈ ਕਿਤਾਬ ਹੈ ਵੋਲਗਾ ਟੂ ਗੰਗਾ।
ਹੂੰ
ਉਸ ਕਿਤਾਬ ਨੂੰ ਜਦੋਂ ਮੈਂ ਪੜ੍ਹਿਆ, ਮੈਂ ਇਹ ਤਾਂ ਨਹੀਂ ਕਹਿੰਦੀ ਮੈਂ ਪੂਰੀ ਪੜ੍ਹ ਲਈ, ਫਿਲਹਾਲ ਜਿੰਨੀ ਕੁ ਪੜ੍ਹੀ ਹੈ ਉਹਦੇ ਮੁਤਾਬਕ ਔਰਤ ਜਿਹੜੀ ਹੈ, ਅੱਜ ਤੋਂ ਕੁਝ ਸਾਲ ਪਹਿਲਾਂ, ਬਹੁਤ ਸਾਲ ਪਹਿਲਾਂ ਜੇ ਪਿੱਛੇ ਚਲੇ ਜਾਈਏ ਤਾਂ ਉਸਨੂੰ ਆਪਣਾ ਵਰ ਟੋਲਣ ਦਾ ਵੀ ਹੱਕ ਸੀ, ਉਸਨੂੰ ਆਪਣੀ ਗੱਦੀ ਤੇ ਬੈਠਣ ਦਾ ਵੀ ਹੱਕ ਸੀ, ਉਸਨੂੰ ਲੜਾਈ ਜੰਗਾਂ ਦੇ ਵਿੱਚ ਵੀ ਅੱਗੇ ਜਾਣ ਦਾ ਹੱਕ ਸੀ। ਹੈਰਾਨੀ ਹੁੰਦੀ ਹੈ ਕਿ ਸਾਡੇ ਇਤਿਹਾਸ ਦੇ ਵਿੱਚ ਔਰਤਾਂ ਦੀ ਇੰਨੀ ਜ਼ਿਆਦਾ ਅਹਿਮੀਅਤ ਸੀ, ਪਰ ਇਹ ਇੱਕਦਮ ਕਿੱਦਾਂ ਚਲੀ ਗਈ, ਇਹ ਸਮਝ ਨਹੀਂ ਆਉਂਦਾ।
ਨਹੀਂ, ਇਹ ਦੇਖੋ, ਇਹ ਹਰ ਜਿਹੜਾ ਫਿਊਡਲ ਈਰਾ ਆ, ਫਿਊਡਲ ਈਰਾ ਜਦੋਂ ਸਟਾਰਟ ਹੁੰਦੀ ਆ, ਉਸ ਤੋਂ ਬਾਅਦ ਚੀਜ਼ਾਂ ਬਦਲਦੀਆਂ ਨੇ।
ਹੂੰ
ਜਦੋਂ ਪੈਦਾਵਾਰੀ ਸਾਧਨ ਬਦਲਦੇ ਨੇ, ਉਸ ਤੋਂ ਬਾਅਦ ਚੀਜ਼ਾਂ ਤੇਜ਼ੀ ਨਾਲ ਬਦਲਦੀਆਂ ਨੇ।
ਹੂੰ
ਮੌਜੂਦਾ ਦੌਰ ਦੇ ਵਿੱਚ ਜਦੋਂ ਸੂਚਨਾਵਾਂ ਦਾ ਫਲੋ ਵੱਧਦਾ ਆ ਜਾਂ ਬਾਕੀ ਚੀਜ਼ਾਂ ਹੁੰਦੀਆਂ, ਉਹਦੇ ਵਿੱਚ ਵੀ ਚੀਜ਼ਾਂ ਬਦਲਦੀਆਂ ਨੇ।
ਹੂੰ
ਗੱਲ ਇਹ ਵੀ ਅਸੀਂ ਚੀਜ਼ ਕਿਹੜੀ ਫੜਨੀ ਆ, ਕਿਹੜੀ ਚੀਜ਼ ਨੂੰ ਛੱਡਣਾ ਆ।
ਹੂੰ ਹੂੰ
ਅਸੀਂ ਮਾੜੀਆਂ ਚੀਜ਼ਾਂ ਤਾਂ ਛੱਡ ਦਿੰਦੇ ਆ, ਚੰਗੀਆਂ ਚੀਜ਼ਾਂ ਅਸੀਂ ਫੜਦੇ ਨਹੀਂ ਛੇਤੀ।
ਹੂੰ ਬਿਲਕੁਲ।
ਹੁਣ ਇਸੇ ਕਰਕੇ ਹਰ ਜੰਗ ਵੇਲੇ ਜਿਹੜਾ ਮਾੜੀ ਧਿਰ ਆ, ਉਹ ਚੀਜ਼ ਉਹ ਸ਼ਿਕਾਰ ਬਣਦੀ ਆ, ਔਰਤ ਸ਼ਿਕਾਰ ਬਣਦੀ ਆਈ ਆ ਸ਼ੁਰੂ ਤੋਂ।
ਹੂੰ ਹੂੰ
ਔਰਤ ਨੂੰ ਅਸਲ 'ਚ ਔਰਤ ਸਮਝੇ ਨਹੀਂ ਗਈ, ਇੱਕ ਬਰਾਬਰ ਦਾ ਮਨੁੱਖ ਕਦੀ ਸਮਝਿਆ ਨਹੀਂ ਗਿਆ।
ਹੂੰ
ਔਰਤ ਨੂੰ ਇੱਕ ਵਸਤੂ ਦੇ ਰੂਪ ਦੇ ਵਿੱਚ ਅੱਜ ਵੀ ਪੇਸ਼ ਕੀਤਾ ਜਾ ਰਿਹਾ ਕਿਸੇ ਨਾ ਕਿਸੇ ਫਾਰਮ ਦੇ ਵਿੱਚ, ਜਾਂ ਫਿਰ ਔਰਤ ਨੂੰ ਅੱਜ ਵੀ ਮਤਲਬ ਕਮਜ਼ੋਰ ਮੰਨ ਕੇ ਉਹਦੇ ਤੇ ਰੂਲ ਕਰਨ ਦੀ ਫਿਤਰਤ ਸਾਹਮਣੇ ਆਉਂਦੀ ਹੈ ਲੋਕਾਂ ਦੀ।
ਹੂੰ ਹੂੰ
ਸੋ ਇਹ ਮਾਨਸਿਕਤਾ ਵਿਦਾ ਸਮੇਂ ਦੇ ਨਾਲ ਬਦਲਣੀ ਚਾਹੀਦੀ ਹੈ ਜਾਂ ਬਦਲਣੀ ਪਊਗੀ ਤਾਂ ਗੱਲ ਬਣੂਗੀ, ਨਹੀਂ ਤਾਂ ਆਹ ਜੋ ਗੈਰਤ ਜਾਂ ਅਣਖ ਖਾਤਰ ਹੁੰਦਾ ਹੈ, ਅਗਾਂਹ ਵੀ ਹੁੰਦਾ ਰਹੂਗਾ।
ਬਿਲਕੁਲ ਬਿਲਕੁਲ। ਹੂੰ ਇੱਕ ਸਾਨੂੰ ਆਪਣੇ ਆਲੇ ਦੁਆਲੇ ਵਾਲਿਆਂ ਦੀਆਂ ਗੱਲਾਂ ਵੱਲ ਵੀ ਜ਼ਰਾ ਧਿਆਨ ਨਹੀਂ ਦੇਣਾ ਚਾਹੀਦਾ ਕਿ ਭਾਈ ਤੁਹਾਡੀ ਕੁੜੀ ਕਿਸੇ ਨੂੰ ਪਸੰਦ ਕਰਦੀ ਹੈ। ਤੁਸੀਂ ਜਦੋਂ ਇਹੋ ਜਿਹੀਆਂ ਗੱਲਾਂ ਨੂੰ ਸੁਣੋਗੇ, ਉਹਦੇ ਉੱਤੇ ਐਕਸ਼ਨ ਕਰੋਗੇ, ਤਾਂ ਫਿਰ ਇਹੋ ਜਿਹੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ।
ਅਸੀਂ ਉਹ ਸਮਾਜ 'ਚ ਸਾਡੀ ਨੱਕ ਵਢਾਤੀ, ਸਾਡਾ ਇਹਨੇ ਕੱਖ ਨਹੀਂ ਰਹਿਣ ਦਿੱਤਾ ਦੱਸਿਆ, ਉਹ ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਹੈ, ਬੜੇ ਫਜ਼ੂਲ ਜਿਹੀ ਗੱਲਾਂ ਲੱਗਦੀਆਂ ਨੇ।
ਹੂੰ ਹੂੰ ਸਾਨੂੰ ਤਾਂ ਫਲਾਣੇ ਨੇ ਦੱਸਿਆ। ਬਿਲਕੁਲ। ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਭਾਰਤ ਦੀ ਸਿਲੀਕਨ ਵੈਲੀ ਦੇ ਵੱਲੋਂ ਜਾਣੇ ਜਾਂਦੇ ਬੈਂਗਲੁਰੂ ਦੇ ਵਿੱਚ ਇਸ ਹਫਤੇ ਇੱਕ ਦੁਖਦਾਈ ਘਟਨਾ ਵਾਪਰਦੀ ਹੈ, ਜਦੋਂ ਰਾਇਲ ਚੈਲੰਜਰਸ ਦੀ IPL ਦੇ ਵਿੱਚ ਜਿੱਤ ਦੇ ਜਸ਼ਨ ਦੇ ਦੌਰਾਨ ਭਗਦੜ ਮਚ ਜਾਂਦੀ ਹੈ, ਜਿਹਦੇ ਵਿੱਚ 11 ਕੁ ਲੋਕਾਂ ਦੀ ਮੌਤ ਹੋਈ ਤੇ 33-34 ਦੇ ਲਗਭਗ ਲੋਕ ਜਿਹੜੇ ਜ਼ਖਮੀ ਹੋਏ ਨੇ। ਭਾਰਤ ਦੇ ਵਿੱਚ ਇਹ ਘਟਨਾ ਕੋਈ ਪਹਿਲੀ ਵਾਰ ਨਹੀਂ ਹੋਈ। ਇਹੋ ਜਿਹੀਆਂ ਸੁਰੱਖਿਆ ਨੂੰ ਲੈ ਕੇ ਜਿਹੜੇ ਪ੍ਰਬੰਧਨ ਨੇ, ਉਹਨੂੰ ਲੈ ਕੇ ਪਹਿਲਾਂ ਵੀ ਬੜੀ ਵਾਰੀ ਸਵਾਲ ਜਿਹੜੇ ਖੜੇ ਹੋਏ ਨੇ, ਤੇ ਇਸ ਵਾਰ ਫੇਰ ਇਸ ਘਟਨਾ ਨੇ ਉਜਾਗਰ ਕਰ ਦਿੱਤਾ ਕਿ ਅਸੀਂ ਜਿਹੜੇ ਪੂਰੀ ਤਿਆਰੀ ਦੇ ਵਿੱਚ ਕਦੇ ਵੀ ਨਹੀਂ ਹੁੰਦੇ, ਪਰ ਹਰ ਵਾਰ ਦੀ ਤਰ੍ਹਾਂ ਸਿਆਸਤ ਹੁੰਦੀ ਹੈ ਤੇ ਜਿਹੜੇ ਪੀੜਤ ਨੇ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇ ਦਿੱਤਾ ਜਾਂਦਾ ਹੈ ਤੇ ਗੱਲ ਨੂੰ ਠੰਡੇ ਬਸਤੇ 'ਚ ਪਾ ਦਿੱਤਾ ਜਾਂਦਾ ਹੈ, ਤੇ ਉਵੇਂ ਹੀ ਇਸ ਵਾਰ ਵੀ ਹੋਇਆ।
ਬਿਲਕੁਲ ਸਹੀ ਗੱਲ ਹੈ ਤੁਹਾਡੀ ਸ਼ੀਤਲ ਜੀ, ਇਸ ਵਾਰ ਵੀ ਇੱਦਾਂ ਹੀ ਹੋਇਆ। ਕੁਛ ਜਿਹੜੇ ਬਲੀ ਦੇ ਬੱਕਰੇ ਬਣ ਗਏ ਆ, ਉਹ ਜਿਹੜੇ ਬਲੀ ਦੇ ਬੱਕਰੇ ਬਣੇ ਆ, ਉਹਨਾਂ 'ਤੇ ਪਰਚੇ ਦਰਜ ਕਰ ਦਿੱਤੇ ਗਏ ਆ।
ਹੂੰ
ਕੁਛ ਜਿਹੜੇ ਹੇਠਲੇ ਪੱਧਰ ਦੇ ਮੁਲਾਜ਼ਮ ਜਾਂ ਅਧਿਕਾਰੀ ਨੇ, ਜਾਂ ਕੁਛ ਜਿਹੜੇ ਟੀਮਾਂ ਦੇ ਜਿਹੜੇ ਮੈਨੇਜਰ ਟਾਈਪ ਦੇ ਨੇ, ਉਹਨਾਂ ਤੇ ਪਰਚੇ ਪੁਰਚੇ ਦਰਜ ਹੋ ਗਏ ਨੇ। ਜਿਹੜੀਆਂ RCB team ਆ, ਰਾਇਲ ਚੈਲੰਜਰ ਬੰਗਲੌਰ ਆ, ਇਹਨੇ ਜਿਹੜੇ ਮਾਰੇ ਗਏ 11 ਲੋਕ ਨੇ, ਉਹਨਾਂ ਦੇ ਪਰਿਵਾਰਾਂ ਨੂੰ 11 10-10 ਲੱਖ ਰੁਪਏ ਮੁਆਵਜ਼ਾ ਦਿੱਤਾ, ਸਰਕਾਰ ਨੇ ਮੁਆਵਜ਼ਾ ਦਿੱਤਾ, ਦੁੱਖ ਪ੍ਰਗਟਾਇਆ, ਇਹ ਸਾਰੀਆਂ ਗੱਲਾਂ ਹੋ ਗਈਆਂ।
ਹੂੰ ਹੂੰ ਹੂੰ
ਠੀਕ ਹੈ, ਇਹ ਗੱਲ ਮੰਨਦੇ ਆ। ਹੁਣ ਮਸਲਾ ਇਹ ਵੀ ਹਰ 2, 4, 6 ਮਹੀਨੇ ਬਾਅਦ ਇਦਾਂ ਦੀਆਂ ਦੁਰਘਟਨਾਵਾਂ ਕਿਉਂ ਵਾਪਰਦੀਆਂ ਨੇ?
ਬਾਰ-ਬਾਰ ਵਾਪਰਦੀਆਂ।
ਜੇ ਅਸੀਂ ਥੋੜ੍ਹਾ ਜਿਹਾ ਪਿੱਛੇ ਜਾਈਏ, ਦਿੱਲੀ ਰੇਲਵੇ ਸਟੇਸ਼ਨ ਤੇ ਇੱਕ ਦੁਰਘਟਨਾ ਹੋਈ, ਉਹ ਦੱਬ, ਹਾਲਾਂਕਿ ਉਹ ਖਬਰ ਦੱਬ ਲਈ ਗਈ, ਉਹਦੇ ਵਿੱਚ ਕਈ ਲੋਕਾਂ ਦੀ ਮੌਤ ਹੋਈ।
ਹੂੰ ਹੂੰ ਹੂੰ
ਕੁੰਭ ਮੇਲੇ ਦੇ ਵਿੱਚ ਲੱਖਾਂ ਕਰੋੜਾਂ ਸ਼ਰਧਾਲੂ ਆਏ, ਉੱਥੇ ਲੋਕਾਂ ਦੀਆਂ ਮੌਤਾਂ ਹੋਈਆਂ, ਉਹ ਖਬਰਾਂ ਦੱਬ ਲਈਆਂ ਗਈਆਂ। ਦਿੱਕਤ ਕਿੱਥੇ ਆ? ਨਾ ਤਾਂ ਸਾਡੇ ਲੋਕ ਚੌਕਸ ਨੇ, ਅਵੇਅਰ ਨੇ, ਨਾ ਸਰਕਾਰਾਂ ਦੇ ਪ੍ਰਬੰਧ ਉਹੋ ਜਿਹੇ, ਨਾ ਪੁਲਿਸ ਪ੍ਰਸ਼ਾਸਨ ਨੂੰ ਉੱਦਾਂ ਦੀ ਟ੍ਰੇਨਿੰਗ ਹੈਗੀ ਆ।
ਹੂੰ ਹੂੰ
ਟ੍ਰੇਨਿੰਗ ਦੇ ਨਾਂ ਤੇ ਭੀੜ ਮੈਨੇਜਮੈਂਟ ਕੀਤੀ ਹੀ ਨਹੀਂ ਜਾਂਦੀ, ਲੋਕਾਂ ਨੂੰ ਵੀ ਭੀੜ ਦੇ ਵਿੱਚ ਵਿਚਰਨਾ ਕਿੱਦਾਂ ਸਿਖਾਇਆ ਨਹੀਂ ਜਾਂਦਾ।
ਹੂੰ ਹੂੰ
ਅਤੀ ਉਤਸ਼ਾਹ ਦੇ ਵਿੱਚ ਆ ਕੇ ਲੱਖਾਂ ਲੋਕ ਪਹੁੰਚ ਜਾਂਦੇ ਨੇ ਉੱਥੇ, ਭੀੜੀਆਂ ਥਾਵਾਂ ਹੁੰਦੀਆਂ, ਤੰਗ ਦਰਵਾਜ਼ੇ ਹੁੰਦੇ ਨੇ, ਤੇ ਉੱਥੇ ਜਦੋਂ ਪੁਲਿਸ ਨੇ ਹਲਕਾ ਜਿਹਾ ਵੀ ਲਾਠੀ ਚਾਰਜ ਕਰਦੀ ਆ ਤੇ ਮਾਮਲਾ ਇੱਕ ਦੂਜੇ ਨੂੰ ਮਿੱਧਣ ਤੱਕ ਪਹੁੰਚ ਜਾਂਦਾ।
ਹੂੰ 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 ਪਹੁੰਚ ਜਾਂਦਾ, ਬਿਲਕੁਲ।
ਸੋ ਇੱਥੇ ਇਸ ਘਟਨਾਕ੍ਰਮ ਦੇ ਵਿੱਚ ਵੀ ਇਦਾਂ ਹੀ ਹੋਇਆ।
ਹੂੰ
ਲੋੜ ਇਸ ਗੱਲ ਦੀ ਆ ਵੀ ਜੋ ਪਹਿਲਾਂ ਹੋਇਆ ਉਹਦੇ ਤੋਂ ਸਬਕ ਸਿੱਖ ਕੇ ਅੱਗੇ ਉਹ ਚੀਜ਼ਾਂ ਰਿਪੀਟ ਨਾ ਹੋਣ।
ਹੂੰ
ਪੁਲਿਸ ਪ੍ਰਸ਼ਾਸਨ ਦੀ ਟ੍ਰੇਨਿੰਗ ਦਾ ਇਹ ਹਿੱਸਾ ਹੋਣਾ ਚਾਹੀਦਾ ਆ, ਜਾਂ ਉਹਨਾਂ ਦੀ ਅਗਾਊਂ ਪ੍ਰਬੰਧ ਇਦਾਂ ਦੇ ਹੋਣੇ ਚਾਹੀਦੇ ਆ ਕਿ ਜਿਹੜੇ ਸਟੇਡੀਅਮ ਨੇ, ਖੁੱਲੀਆਂ ਥਾਵਾਂ ਨੇ ਜਾਂ ਤੰਗ ਥਾਵਾਂ ਨੇ, ਜਾਂ ਪੁਲਿਸ ਨੇ ਭੀੜ ਨੂੰ ਕੰਟਰੋਲ ਕਿੱਦਾਂ ਕਰਨਾ, ਉਹਦੀ ਬੈਰੀਕੇਡਿੰਗ ਕਿੱਦਾਂ ਦੀ ਕਰਨੀ ਆ, ਜਾਂ ਐਕਸਪੈਕਟਡ ਕੀ ਹੋ ਸਕਦਾ, ਉਹ ਸਾਰਾ ਕੁਝ ਉਹਨਾਂ ਨੂੰ ਪਹਿਲਾਂ ਤੋਂ ਪਤਾ ਹੋਣਾ ਚਾਹੀਦਾ ਆ।
ਹੂੰ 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 ਹੂੰ
ਸੋ ਉਹ ਨਾ ਹੋਣ ਕਰਕੇ ਇਹ ਸਾਰਾ ਕੁਝ ਵਾਪਰਦਾ ਆ ਤੇ ਫਿਰ ਅਗਲੀ ਘਟਨਾ ਦਾ ਇੰਤਜ਼ਾਰ ਕੀਤਾ ਜਾਂਦਾ ਹੈ।
ਹੂੰ ਬਿਲਕੁਲ। ਵੈਸੇ
ਤੇ ਉਹਦੇ ਤੇ ਦੋਸ਼ੀ ਵੀ ਛੁੱਟ ਜਾਂਦੇ ਨੇ ਜਿਨ੍ਹਾਂ ਤੇ ਪਰਚੇ ਦਰਜ ਹੁੰਦੇ ਸਬੂਤਾਂ ਦੀ ਘਾਟ ਦੇ ਵਿੱਚ, ਟੀਮਾਂ ਵੀ ਉਸੇ ਤਰ੍ਹਾਂ ਉਹ ਸਾਰਾ ਕੁਝ ਵਰਤੋਂ ਵਿਹਾਰ ਹੋ ਜਾਂਦਾ ਹੈ।
ਹੂੰ ਹੂੰ ਹੂੰ
ਜਿਹੜੇ ਮਾਰੇ ਗਏ ਲੋਕ ਹੁੰਦੇ ਉਹਨਾਂ ਦੇ ਪਰਿਵਾਰਾਂ ਲਈ ਜ਼ਖਮ ਰਹਿ ਜਾਂਦੇ ਆ, ਬਾਕੀ ਸਾਰਾ ਕੁਝ ਉੱਦਾਂ ਹੀ ਚੱਲੀ ਜਾਂਦਾ।
ਹੂੰ ਬਿਲਕੁਲ। ਵੈਸੇ ਇਸ ਹਫਤੇ IPL ਦਾ ਬੁਖਾਰ ਪੂਰੇ ਭਾਰਤ ਦੇ ਵਿੱਚ ਚੜ੍ਹਿਆ ਰਿਹਾ ਤੇ ਖਾਸ ਕਰਕੇ ਪੰਜਾਬੀਆਂ ਦੇ ਸਿਰ ਦੇ ਉੱਤੇ ਤਾਂ ਜ਼ਿਆਦਾ ਚੜ੍ਹ ਬੋਲਦਾ ਸੀ, ਕਿਉਂਕਿ ਪੰਜਾਬੀਆਂ ਨੇ IPL ਨੂੰ ਲੈ ਕੇ ਰੀਲਾਂ ਤੇ ਰੀਲਾਂ ਬਹੁਤ ਚੜਾਈਆਂ ਤੇ ਪ੍ਰੀਟੀ ਜ਼ਿੰਟਾ ਨੂੰ ਲੈ ਕੇ ਤਾਂ ਕਿਸ ਤਰੀਕੇ ਦੇ ਨਾਲ ਪੰਜਾਬੀਆਂ ਨੇ ਉਸ ਦੀ ਬੱਲੇ ਬੱਲੇ ਕੀਤੀ ਆ, ਉਹ ਵੀ ਦੇਖਣ ਵਾਲੀ ਸੀਗੀ।
ਬਿਲਕੁਲ
ਤੇ ਕਾਫੀ ਹੱਦ ਤੱਕ ਪ੍ਰੀਤੀ ਜ਼ਿੰਟਾ ਨੂੰ ਪੰਜਾਬ ਦੀ ਨੂੰਹ, ਪੰਜਾਬ ਦੀ ਧੀ ਕਹਿ ਕੇ ਸੰਬੋਧਿਤ ਕੀਤਾ ਗਿਆ। ਸੋ ਬਾਰ-ਬਾਰ ਇਹ ਕਿਹਾ ਜਾਂਦਾ ਹੁੰਦਾ ਹੈ ਕਿ IPL ਇੱਕ ਇਸ ਤਰ੍ਹਾਂ ਦੀ ਖੇਡ ਹੈ ਜਿਹਦੀ ਸਕ੍ਰਿਪਟ ਲਗਭਗ ਤੈਅ ਹੁੰਦੀ ਹੈ, ਬਹੁਤ ਸਾਰੇ ਲੋਕ ਇਹ ਕਹਿੰਦੇ ਨੇ, ਪਰ ਫਿਰ ਵੀ ਅਸੀਂ ਖੇਡ ਨੂੰ ਖੇਡ ਦੀ ਤਰ੍ਹਾਂ ਨਹੀਂ ਲੈਂਦੇ, ਉਸ ਨੂੰ ਅਸੀਂ ਆਪਣੇ ਨਿੱਜੀ ਵਰਤਾਰੇ ਦੇ ਉੱਤੇ ਛੇਤੀ ਢਾਲ ਲੈਂਦੇ ਹਾਂ।
ਬਿਲਕੁਲ, ਪਰ ਇਹਦੇ ਬਾਵਜੂਦ ਬੜੀ ਹੈਰਾਨੀ ਦੀ ਗੱਲ ਆ, 40 ਕਰੋੜ ਤੋਂ ਵੱਧ, 40-50 ਕਰੋੜ ਸਾਡੇ ਇਸ ਮੁਲਕ ਦੀ ਪਾਪੂਲੇਸ਼ਨ ਜਿਹੜੀ ਆ 1.5 ਕਰੋੜ ਦੇ ਲਗਭਗ, 150 ਕਰੋੜ ਦੇ ਲਗਭਗ ਹੋ ਗਈ ਆ।
ਹੂੰ ਬਿਲਕੁਲ।
ਉਹਦੇ ਵਿੱਚੋਂ 40-50 ਕਰੋੜ ਲੋਕ ਜਿਹੜੇ ਨੇ ਟੀਵੀ ਜਾਂ ਫੋਨ ਤੇ ਕ੍ਰਿਕਟ ਦੇਖਦੇ ਨੇ, ਇਹ ਬਹੁਤ ਵੱਡੀ ਗਿਣਤੀ ਹੁੰਦੀ ਹੈ।
ਹੂੰ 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 ਹੂੰ
ਇਸੇ ਕਰਕੇ ਇਸ ਮਤਲਬ IPL ਤੇ ਕਰੋੜਾਂ ਅਰਬਾਂ ਰੁਪਈਆ ਲੱਗਾ ਹੁੰਦਾ, ਇੱਕ ਇੱਕ ਖਿਡਾਰੀ ਜਿਹੜਾ ਕਰੋੜਾਂ ਰੁਪਈਆਂ ਦਾ ਵਿਕਦਾ ਆ।
ਹੂੰ ਹੂੰ
ਸੋ ਇਹ ਜਿਹੜਾ ਵਰਤਾਰਾ ਆ, ਅਸਲ 'ਚ ਖੇਡ ਨੂੰ ਖੇਡ ਨਹੀਂ ਰਹਿਣ ਦਿੱਤਾ।
ਹੂੰ ਬਿਲਕੁਲ
ਖੇਡ ਇੱਕ ਧੰਦਾ ਬਣ ਗਿਆ ਹੈ, ਬਿਜ਼ਨਸ ਬਣ ਗਿਆ। ਖੇਡ ਨੂੰ ਖੇਡ ਵਾਂਗੂ ਲਿਆ ਜਾਣਾ ਚਾਹੀਦਾ, ਉਹ ਧੰਦਾ ਜਾਂ ਬਿਜ਼ਨਸ ਨਹੀਂ ਹੋ ਸਕਦਾ।
ਨਹੀਂ ਹੋਣਾ ਚਾਹੀਦਾ। ਹੂੰ
ਬੇਸਿਕਲੀ ਇਹ ਮਾਡਲ ਅਮਰੀਕਨ ਮਾਡਲ ਆ।
ਹੂੰ
ਤੇ ਅੱਗੇ ਅੱਗੇ ਸੂਬੇ ਭਿੜਦੇ ਹੁੰਦੇ ਸੀ, ਰਣਜੀ ਟਰਾਫੀ ਹੁੰਦੀ ਸੀ, ਹੁਣ ਨਾ ਸੂਬੇ ਭਿੜਦੇ ਆ ਨਾ ਆ ਸਾਰੀ ਤਮਾਸ਼ਬੀਨੀ ਜੀ ਹੋ ਗਈ ਆ ਸਾਰੀ।
ਹੂੰ ਹੂੰ ਹੂੰ
ਮੈਨੂੰ ਲੱਗਦਾ ਵੀ ਇਹ ਤਮਾਸ਼ਬੀਨੀ ਆ। ਬੇਸ਼ੱਕ 40-50 ਕਰੋੜ ਇਹਨੂੰ ਲੋਕ ਦੇਖਦੇ ਨੇ, ਪਰ ਇਹ ਮਾਡਲ ਸਹੀ ਨਹੀਂ ਆ।
ਹੂੰ ਹੂੰ
ਬੇਸ਼ੱਕ ਹਿੰਦੁਸਤਾਨੀ ਲੋਕ ਕ੍ਰਿਕਟ ਨੂੰ ਬਹੁਤ ਪਿਆਰ ਕਰਦੇ ਨੇ, ਪਰ ਕ੍ਰਿਕਟ ਦਾ ਵੀ ਇਹ ਮਾਡਲ ਠੀਕ ਨਹੀਂ ਹੈ, ਇਹ ਪਪੂਲਰ ਫਾਰਮੈਟ ਨਹੀਂ ਹੈ, ਇੱਦਾਂ ਨਹੀਂ ਹੋਣਾ ਚਾਹੀਦਾ।
ਹੂੰ ਜੀ। ਹੂੰ
ਉਹਦੇ ਲਈ ਇੱਕ ਪ੍ਰੋਪਰ ਖੇਡ ਨੂੰ ਖੇਡ ਦੀ ਤਰ੍ਹਾਂ ਲਿਆ ਜਾਣਾ ਚਾਹੀਦਾ।
ਹੂੰ ਲੈਣਾ ਜਾਣਾ ਚਾਹੀਦਾ ਆ। ਬਿਲਕੁਲ। ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਯੂਟਿਊਬਰ ਫੜੇ ਜਾਣ ਲੱਗ ਪਏ ਹੁਣ। ਪਾਕਿਸਤਾਨ ਦੇ ਨਾਲ ਜੁੜੇ ਸੰਭਾਵਿਤ ਜਾਸੂਸੀ ਮਾਮਲੇ ਦੇ ਵਿੱਚ ਇੱਕ ਹੋਰ ਯੂਟਿਊਬਰ ਫੜਿਆ ਗਿਆ, ਜਸਬੀਰ ਸਿੰਘ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਯੂਟਿਊਬਰਸ ਨੇ ਜਿਹੜੇ ਕਿ ਪਾਕਿਸਤਾਨ ਦੇ ਇੱਕ ਸਪੈਸ਼ਲ ਪ੍ਰੋਗਰਾਮ ਦੇ ਵਿੱਚ ਗਏ ਸਨ, ਉਹਨਾਂ ਨੂੰ ਵੀ ਨੋਟਿਸ ਜਾਰੀ ਕਰ ਦਿੱਤੇ ਗਏ ਨੇ। ਕੀ ਕਹਿੰਦੇ ਹੋ?
ਸ਼ੀਤਲ ਜੀ, ਜੇ ਤੁਹਾਨੂੰ ਯਾਦ ਹੋਵੇ, ਪਿਛਲੇ ਤੋਂ ਪਿਛਲੇ ਹਫਤੇ ਹਰਿਆਣਾ ਦੇ ਹਿਸਾਰ ਦੀ ਯੂਟਿਊਬਰ ਜੋਤੀ ਮਲਹੋਤਰਾ ਜਿਹੜੀ ਆ, ਉਹ ਫੜੀ ਗਈ ਸੀ।
ਹੂੰ ਹੂੰ
ਜੋਤੀ ਮਲਹੋਤਰਾ ਤੋਂ ਬਾਅਦ ਯੂਟਿਊਬਰ ਸਰਕਾਰ ਦੇ ਨਿਸ਼ਾਨੇ ਤੇ ਆ ਗਿਆ ਸੀ। ਜਿਹੜਾ ਪਾਕਿਸਤਾਨੀ ਐਮਬੈਸੀ ਆ ਭਾਰਤ ਦੇ ਵਿੱਚ, ਉਹਦੇ 'ਚ ਇੱਕ ਅਧਿਕਾਰੀ ਸੀਗਾ ਦਾਨਿਸ਼, ਜੋਤੀ ਮਲਹੋਤਰਾ ਉਹਦੇ ਸੰਪਰਕ 'ਚ ਸੀਗਾ।
ਹੂੰ ਹੂੰ
ਜੋਤੀ ਮਲਹੋਤਰਾ ਦੇ ਕੇਸ ਦੇ ਵਿੱਚ ਹੀ ਰੋਪੜ ਦਾ ਇੱਕ ਯੂਟਿਊਬਰ ਸੀਗਾ ਜਸਵੀਰ ਸਿੰਘ, ਉਹਨੂੰ ਪੁੱਛਗਿੱਛ ਲਈ ਬੁਲਾਇਆ ਸੀ।
ਹੂੰ
ਜਦੋਂ ਪਹਿਲਾਂ ਪੁੱਛਗਿੱਛ ਕਰਕੇ ਉਹਨੂੰ ਛੱਡ ਦਿੱਤਾ ਗਿਆ, ਬਾਅਦ 'ਚ ਜਦੋਂ ਪੁਲਿਸ ਕੋਲ ਪੁਖਤਾ ਸਬੂਤ ਹੋ ਗਏ ਤਾਂ ਫਿਰ ਜਸਵੀਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਹੂੰ
DGP ਨੇ ਇਹਦਾ ਖੁਲਾਸਾ ਕੀਤਾ ਵੀ ਇਹ ਬੰਦਾ ਪਾਕਿਸਤਾਨ ਲਈ ਜਾਸੂਸੀ ਕਰਦਾ ਸੀ।
ਹੂੰ ਹੂੰ
ਸੋ ਪੰਜਾਬ ਦਾ ਇਹ ਨੌਵਾਂ ਜਸੂਸ ਸੀਗਾ। ਇਸ ਤੋਂ ਪਹਿਲਾਂ 8 ਜਸੂਸ ਪੰਜਾਬ ਚੋਂ ਫੜੇ ਗਏ, ਜਿਨ੍ਹਾਂ ਚੋਂ 2 ਮਲੇਰਕੋਟਲੇ ਤੋਂ, 2 ਗੁਰਦਾਸਪੁਰ ਤੋਂ, 1 ਤਰਨਤਾਰਨ ਤੋਂ ਤੇ ਬਾਕੀ ਇੱਧਰੋਂ ਉੱਧਰੋਂ।
ਹੂੰ ਜੀ।
ਇਹ ਯੂਟਿਊਬਰ ਨੇ ਜਿਹੜੇ ਖੁਲਾਸੇ ਕੀਤੇ, ਜਿਹੜਾ ਕੱਲ੍ਹ ਬੜਾ ਵੱਡਾ ਖੁਲਾਸਾ ਕੀਤਾ, ਕਹਿੰਦੇ ਜਿਹੜਾ ਪਾਕਿਸਤਾਨੀ ਯੂਟਿਊਬਰ ਹੈ ਨਾਸਰ ਢਿੱਲੋਂ, ਜਿਹੜਾ ਕਾਫੀ ਪਪੂਲਰ ਆ, ਜਿਹੜਾ ਵਿਛੜਿਆਂ ਨੂੰ ਮਿਲਾਉਂਦਾ ਵੀ ਆ, ਨਾਸਰ ਢਿੱਲੋਂ ਵੀ ਇਹਨਾਂ ਦਾ ਹੈਂਡਲਰ ਆ।
ਹੂੰ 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 ਹੂੰ
ਜਿਹੜਾ ISI ਦੇ ਜਿਹੜੇ ਏਜੰਟ ਨੇ, ਉਹਨਾਂ ਨੇ ਨਾਸਰ ਢਿੱਲੋਂ ਦੇ ਨਾਲ ਮਿਲਾਇਆ ਸੀ।
ਹੂੰ
ਤੇ ਅੱਜ ਇਸ ਜਸਵੀਰ ਦਾ 2-3 ਦਿਨ ਦਾ ਹੋਰ ਪੁਲਿਸ ਰਿਮਾਂਡ ਵੱਧ ਗਿਆ ਆ।
ਹੂੰ
ਤੇ ਇਹ ਕਿਹਾ ਜਾ ਰਿਹਾ ਵੀ ਪੁਲਿਸ ਨੇ 10-12 ਯੂਟਿਊਬਰ ਹੋਰ ਨੇ ਜਿਨ੍ਹਾਂ ਨੂੰ ਨੋਟਿਸ ਭੇਜੇ ਨੇ, ਜਿਹੜੇ ਪਾਕਿਸਤਾਨ ਦੇ ਵਿੱਚ ਫ੍ਰੀਕੁਐਂਟਲੀ ਆਉਂਦੇ ਜਾਂਦੇ ਨੇ, ਉਹਨਾਂ ਦੇ ਤੋਂ ਵੀ ਪੁੱਛਗਿੱਛ ਸ਼ੁਰੂ ਕੀਤੀ ਜਾ ਰਹੀ ਹੈ।
ਹੂੰ ਹੂੰ ਜੀ।
ਉਮੀਦ ਕੀਤੀ ਜਾ ਰਹੀ ਹੈ ਵੀ ਹੋਰ ਬਹੁਤ ਸਾਰੇ ਇਹਦੇ ਵਿੱਚ ਪੰਜਾਬ ਦੇ ਵਿੱਚ ਜਸੂਸੀ ਨੈਟਵਰਕ ਬਣੂਗਾ ਜਾਂ ਟੁੱਟੂਗਾ ਜਾਂ ਉਹਦੇ 'ਚੋਂ ਕੁਝ ਲੋਕ ਲੱਭੇ ਜਾਣਗੇ।
ਹੂੰ ਜੀ।
ਇੱਕ ਗੱਲ ਬੜੀ ਹੈਰਾਨੀ ਦੀ ਗੱਲ ਆ ਵੀ ਇਸ ਦੌਰ ਦੇ ਵਿੱਚ ਜਦੋਂ ਸੰਚਾਰ ਸਾਧਨ ਬਹੁਤ ਵੱਡੇ ਪੱਧਰ ਤੇ ਫੈਲੇ ਹੋਏ ਨੇ, ਕੌਣ ਤੁਹਾਨੂੰ ਦੇਸ਼ ਭਗਤੀ ਦੇ ਰੂਪ 'ਚ ਮਿਲ ਜੂਗਾ, ਕੋਈ ਦੇਸ਼ ਭਾਈਚਾਰਕ ਸਾਂਝ ਦੇ ਰੂਪ 'ਚ ਮਿਲ ਜਾਂਦਾ ਆ, ਕੋਈ ਧਰਮ ਦੇ ਨਾਂ ਤੇ ਮਿਲ ਜਾਂਦਾ, ਕੋਈ ਜਾਤ ਦੇ ਨਾਂ ਤੇ ਮਿਲ ਜਾਂਦਾ ਆ, ਕੋਈ ਭਾਈਚਾਰਕ ਏਕਤਾ ਦੇ ਨਾਂ ਤੇ ਮਿਲ ਜਾਂਦਾ ਆ, ਕੋਈ ਹੱਦਾਂ ਸਰਹੱਦਾਂ ਦੀ ਤੋੜਨ ਦੀ ਗੱਲ ਕਰਦੇ ਹੋਏ ਤੁਹਾਨੂੰ ਮਿਲ ਜਾਂਦਾ ਆ, ਕੋਈ ਭਾਸ਼ਾ ਦੇ ਨਾਂ ਤੇ ਮਿਲ ਜਾਂਦਾ ਆ। ਵਿੱਚੋਂ ਲੋਕ ਕੀ ਨਿਕਲਦੇ ਕੁਛ ਨਹੀਂ ਕਿਹਾ ਜਾ ਸਕਦਾ, ਹਨਾ।
<laughs> ਜੀ।
ਉਹਦਾ ਬੰਦੇ ਦਾ ਮਕਸਦ ਕੀ ਹੈ ਤੁਸੀਂ ਨਹੀਂ ਸਮਝ ਸਕਦੇ। ਕਈ ਵਾਰ ਕੋਈ ਅਣਭੋਲ ਲੋਕ 20-25 ਸਾਲ ਦੀ ਉਮਰ ਦੇ ਵਿੱਚ, 30 ਸਾਲ ਦੀ ਉਮਰ ਦੇ ਵਿੱਚ, ਜਦੋਂ ਤੁਹਾਡੀ ਉਮਰ ਪੱਕੀ ਵੀ ਨਹੀਂ ਹੁੰਦੀ, ਉਦੋਂ ਤੁਹਾਡੇ ਲਈ ਸ਼ਾਤਰ ਲੋਕਾਂ ਨੂੰ ਸਮਝਣਾ ਬਹੁਤ ਔਖਾ ਕੰਮ ਹੈ ਵੀ ਉਹ ਤੁਹਾਨੂੰ ਮਿਲਦਾ ਕਿਸ ਰੂਪ ਦੇ ਵਿੱਚ ਆ, ਉਹਦੇ ਅੰਦਰ ਕੀ ਆ ਤੁਸੀਂ ਨਹੀਂ ਸਮਝ ਸਕਦੇ। ਸੋ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਇਸ ਰੂਪ 'ਚ ਵੀ ਫਸਦੇ ਨੇ। ਸੋ ਇੱਕ ਗੱਲ ਤਾਂ ਤੈਅ ਆ ਵੀ ਬੇਸ਼ੱਕ ਜਿਹੜੇ ਸਾਡੇ ਗੁਆਂਢੀ ਨੇ ਉਹ ਉਹਨਾਂ ਦਾ ਮਨਸ਼ਾ ਜੋ ਮਰਜ਼ੀ ਹੋਵੇ, ਅਸੀਂ ਜੰਗ ਜਾਂ ਦੁਸ਼ਮਣੀ ਦੀ ਗੱਲ ਕਦੀ ਨਹੀਂ ਕਰਦੇ। ਅਸੀਂ ਹਮੇਸ਼ਾ ਕਹਿੰਦੇ ਸ਼ਾਂਤੀ ਤੇ ਸਦਭਾਵਨਾ ਹੋਣੀ ਚਾਹੀਦੀ, ਪਰ ਸਾਡੇ ਲਈ ਜਦੋਂ ਦੇਸ਼ ਹਿੱਤ ਦੀ ਗੱਲ ਆਉਂਦੀ ਹੈ ਤੇ ਸਾਡੇ ਲਈ ਸਾਡਾ ਦੇਸ਼, ਸਾਡਾ ਮੁਲਕ ਜਿਹੜਾ ਆ ਉਹ ਪਹਿਲਾਂ ਆਉਂਦਾ। ਉਹਦੇ 'ਚ ਜਸੂਸੀ ਜਾਂ ਦੂਜੇ ਤੀਜੇ ਕਾਰੇ ਕਦੀ ਨਹੀਂ ਆਉਂਦੇ।
ਨਹੀਂ ਆਉਂਦੇ, ਬਿਲਕੁਲ।
ਜੇ ਤੁਹਾਨੂੰ ਟਰੈਪ ਦੇ ਵਿੱਚ ਲਿਆ ਵੀ ਜਾਂਦਾ, ਤੁਸੀਂ ਉਸ ਟਰੈਪ ਦੇ ਵਿੱਚੋਂ ਨਿਕਲਣਾ ਕਿੱਦਾਂ ਇਹ ਤੁਹਾਡੇ ਹੱਥ ਆ।
ਬਿਲਕੁਲ।
ਸੋ ਇਹ ਇਹਨਾਂ ਗੱਲਾਂ ਤੋਂ ਬਚਣ ਦੀ ਲੋੜ ਆ।
ਸੋਚਣ ਵਾਲੀ ਗੱਲ ਹੈ ਕਿ ਸਾਡੇ ਬੱਚਿਆਂ ਦੀ ਪਰਵਰਿਸ਼, ਜਾਂ ਸਾਡੇ ਨਹੀਂ ਕਿਸੇ ਵੀ ਮੁਲਕ ਦੀ ਗੱਲ ਕਰ ਲਓ, ਹਰੇਕ ਮੁਲਕ 'ਚ ਆਪਣੇ ਬੱਚਿਆਂ ਦੀ ਪਰਵਰਿਸ਼ 'ਚ ਇਹ ਸਿਖਾਇਆ ਜਾਂਦਾ ਹੈ ਕਿ ਤੁਸੀਂ ਕਿਸੇ ਬਾਹਰਲੇ ਦੀ ਗੱਲ 'ਚ ਨਹੀਂ ਆਉਣਾ।
ਹਾਂ, ਬਿਲਕੁਲ।
ਇੱਕ ਛੋਟੇ ਬੱਚੇ ਨੂੰ ਸਿਖਾ ਦਿੱਤਾ ਜਾਂਦਾ, ਫਿਰ ਵੱਡੇ ਹੋ ਕੇ ਤੁਸੀਂ ਉਸ ਚੀਜ਼ ਨੂੰ ਕਿੱਥੇ ਅਪਲਾਈ ਕਰਦੇ ਹੋ, ਕਿੱਦਾਂ ਅਮਲ 'ਚ ਲੈ ਕੇ ਆਉਂਦੇ ਹੋ, ਇੱਥੋਂ ਪਤਾ ਲੱਗਦਾ ਤੁਸੀਂ ਕਿੰਨੇ ਕੁ ਸਿਆਣੇ ਹੋ ਗਏ ਹੋ। ਸੋ ਬਹੁਤ ਵੱਡੀ ਗੱਲ ਇਹ ਆ ਕਿ ਤੁਸੀਂ ਆਪਣੇ ਦੇਸ਼ ਦੀ ਕੌਮੀ ਸੁਰੱਖਿਆ ਦੇ ਪ੍ਰਤੀ ਇਮਾਨਦਾਰ ਹੋਵੋ। ਅਸੀਂ ਕਿਸੇ ਦੇ ਜਾਸੂਸੀ ਟਰੈਪ ਦੇ ਵਿੱਚ ਆਖਰ ਆਈਏ ਹੀ ਕਿਉਂ?
ਕਿਉਂ? ਬਿਲਕੁਲ
ਆਪਣੇ ਦੇਸ਼ ਦੇ ਪ੍ਰਤੀ ਅਸੀਂ ਇਮਾਨਦਾਰ ਰਹੀਏ, ਵਫਾਦਾਰ ਰਹੀਏ, ਇਹ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਅੰਤਰਰਾਸ਼ਟਰੀ ਮਸਲਾ ਹੈ ਥੋੜਾ ਜਿਹਾ, ਪਰ ਲੈ ਲੈਂਦੇ ਹਾਂ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਤੇ ਅਰਬਪਤੀ ਐਲਨ ਮਸਕ ਦੋਵਾਂ ਦੀ ਅੱਜਕੱਲ ਖਟਪਟੀ ਕਹਿੰਦੇ ਚੱਲਦੀ ਪਈ ਹੈ, ਇੱਕ ਦੂਸਰੇ ਨੂੰ ਥੱਲੇ ਲਾਉਣ ਦੀਆਂ ਦੋਵੇਂ ਹੀ ਚਾਲਾਂ ਚੱਲ ਰਹੇ ਨੇ, ਦੋਵਾਂ ਦੀ ਬਣ ਨਹੀਂ ਰਹੀ, ਇਹੋ ਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਕੀ ਕਹਿੰਦੇ ਹੋ?
ਬਿਲਕੁਲ, ਐਲਨ ਮਸਕ ਤੇ ਡੋਨਾਲਡ ਟਰੰਪ ਦੇ ਵਿੱਚ ਖੜਕ ਗਈ ਆ।
ਹੂੰ
ਦੋਨਾਂ ਦੀ ਬਹੁਤ ਯਾਰੀ ਸੀਗੀ।
ਹੂੰ
ਜਦੋਂ ਡੋਨਾਲਡ ਟਰੰਪ ਅਮਰੀਕਾ ਦੀ ਰਾਸ਼ਟਰਪਤੀ ਚੋਣ ਜਿੱਤ ਜਾਂਦੇ ਨੇ ਤੇ ਸਭ ਤੋਂ ਪਹਿਲਾਂ ਜਿਹੜਾ ਫਿਕਰਾ ਬੋਲਦੇ ਨੇ ਉਹ ਇਹੀ ਕਹਿੰਦੇ ਨੇ, thank you ਮਸਕ.
ਹੂੰ ਹੂੰ ਹੂੰ
ਹਾਂ, ਜਦੋਂ ਉਹ ਇਹ ਗੱਲ ਕਹਿੰਦੇ ਨੇ ਤੇ ਉਹਦਾ ਮਤਲਬ ਇਹ ਆ ਵੀ ਟਰੰਪ ਨੂੰ ਜਿਤਾਉਣ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਭੂਮਿਕਾ ਸੀਗੀ ਉਹ ਮਸਕ ਦੀ ਸੀਗੀ।
ਹੂੰ
ਉਸ ਤੋਂ ਬਾਅਦ ਮਸਕ ਜਿਹੜੇ ਨੇ ਸਰਕਾਰ ਦੇ ਵਿੱਚ ਸ਼ਾਮਲ ਹੁੰਦੇ ਨੇ, ਸਰਕਾਰ ਦਾ ਹਿੱਸਾ ਬਣਦੇ ਨੇ। ਫਿਰ ਦੋਨਾਂ ਦੇ ਵਿੱਚ ਕਈ ਨੁਕਤਿਆਂ ਨੂੰ ਲੈ ਕੇ ਦੂਰੀਆਂ ਵੱਧ ਜਾਂਦੀਆਂ ਨੇ। ਦੂਰੀਆਂ ਵਧਣ ਦੇ ਪਿੱਛੇ ਜਿਹੜਾ ਇੱਕ ਸਰਕਾਰੀ ਕਾਰਜ ਕੁਸ਼ਲਤਾ ਵਿਭਾਗ ਆ, ਉਹ ਦੱਸਿਆ ਜਾ ਰਿਹਾ। ਹੁਣ ਇਹ ਅਸਲੀ ਗੱਲ ਇਹੀ ਆ ਜਾਂ ਇਹ ਪਰਦੇ ਦੇ ਪਿੱਛੇ ਕੋਈ ਹੋਰ ਖੇਡਿਆ, ਇਹ ਤਾਂ ਨਹੀਂ ਕਿਹਾ ਜਾ ਸਕਦਾ, ਪਰ ਜੋ ਬਾਹਰ ਕਾਰਨ ਆ ਰਹੇ ਨੇ ਉਹ ਇਹੀ ਆ ਰਹੇ ਨੇ। ਉਹਦੇ ਤੋਂ ਬਾਅਦ ਮਸਕ ਸਾਹਿਬ ਸਰਕਾਰ ਚੋਂ ਬਾਹਰ ਆ ਜਾਂਦੇ ਨੇ, ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੰਦੇ ਨੇ, ਜਨਤਕ ਤੌਰ ਤੇ ਟਰੰਪ ਦੇ ਫੈਸਲਿਆਂ ਦੀ ਆਲੋਚਨਾ ਕਰਦੇ ਨੇ ਤੇ ਟਰੰਪ ਸਾਹਿਬ ਵੀ ਐਲਾਨ ਕਰ ਦਿੰਦੇ ਨੇ ਕਿ ਟਰੰਪ ਸਾਹਿਬ ਇਹ ਠੋਕ ਵਜਾ ਕੇ ਕਹਿੰਦੇ ਨੇ ਕਿ ਅਸੀਂ ਜਿਹੜੀਆਂ ਹੁਣ ਮਸਕ ਦੀਆਂ ਕੰਪਨੀਆਂ ਨੂੰ ਸਰਕਾਰੀ ਠੇਕੇ ਦਿੱਤੇ ਹੋਏ ਆ, ਉਹਨਾਂ ਨੂੰ ਰੱਦ ਕਰਨ ਜਾ ਰਹੇ ਨੇ। ਉਸ ਤੋਂ ਬਾਅਦ ਕੀ ਹੁੰਦਾ ਵੀ ਕਿ ਟਰੰਪ ਦੀ ਜਿਹੜੇ ਸ਼ੇਅਰ ਮਾਰਕੀਟ ਦੇ ਵਿੱਚ ਇਹਦੇ ਕੰਪਨੀਆਂ ਦੇ ਸ਼ੇਅਰ ਆ, ਉਹ ਤੇਜ਼ੀ ਨਾਲ ਡਿੱਗਦੇ ਨੇ। ਇਹ ਜਦੋਂ ਤੇਜ਼ੀ ਨਾਲ ਸ਼ੇਅਰ ਡਿੱਗਦੇ ਨੇ ਟਰੰਪ ਸਾਹਿਬ ਦੇ ਐਲਾਨਾਂ ਤੋਂ ਬਾਅਦ, ਤਾਂ ਮਸਕ ਸਾਹਿਬ ਦੀ ਜਿਹੜੀ ਕੰਪਨੀਆਂ ਦੇ 32 ਲੱਖ ਕਰੋੜ ਰੁਪਏ ਦੇ ਸ਼ੇਅਰ ਜਿਹੜੇ ਆ, ਉਹ 2-4 ਦਿਨਾਂ ਦੇ ਵਿੱਚ ਹੀ ਧਰਾਸ਼ਾਹੀ ਹੋ ਜਾਂਦੇ। ਮਤਲਬ ਉਹਦੀ ਦੁਨੀਆ ਦੀ ਜਿਹੜੀ ਟੋਟਲ ਕੈਪੀਟਲ ਦੇ ਵਿੱਚ ਉਹਦਾ ਸ਼ੇਅਰ ਹੁੰਦਾ, ਉਹ 32 ਲੱਖ ਕਰੋੜ ਰੁਪਈਆ ਘਟ ਜਾਂਦਾ ਆ ਤੇ ਦੁਨੀਆ ਦਾ ਜਿਹੜਾ ਨੰਬਰ 1 ਅਰਬਪਤੀ ਬੰਦਾ ਹੁੰਦਾ, ਉਹ 10ਵੇਂ ਨੰਬਰ ਤੇ ਖਿਸਕ ਜਾਂਦਾ ਆ। ਸੋ 9 ਪਾਇਦਾਨ ਉਹ ਪਿੱਛੇ ਚਲੇ ਜਾਂਦਾ। ਪਰ ਲੜਾਈ ਇਹਨਾਂ ਦੀ ਆਪਸੀ ਆ। ਆਉਣ ਵਾਲੇ ਦਿਨਾਂ 'ਚ ਮੰਨਿਆ ਜਾ ਰਿਹਾ ਵੀ ਇਹਨਾਂ ਦੇ ਵਿੱਚ ਥੋੜਾ ਬਹੁਤਾ ਕਾਟੋ ਕਲੇਸ਼ ਹੋਰ ਵੱਧ ਸਕਦਾ, ਪਰ ਵਾਈਟ ਹਾਊਸ ਦੋਨਾਂ ਦੇ ਵਿੱਚ ਸੁਲਹ ਸਫਾਈ ਕਰਾਉਣ ਦੀ ਬੜੀ ਕੋਸ਼ਿਸ਼ ਕਰ ਰਿਹਾ ਇੱਕ ਦੂਜੇ, ਪਰ ਹੁਣ ਇਹ ਦੋਨੇ ਇੱਕ ਦੂਜੇ ਨੂੰ ਤਾਨੋ ਮਿਹਣੀ ਵੀ ਹੋ ਰਹੇ। ਉਹ ਕਹਿੰਦਾ ਮੈਂ ਤੇਰੇ ਲਈ ਆਹ ਕੀਤਾ, ਉਹ ਕਹਿੰਦਾ ਮੈਂ ਤੇਰੇ ਲਈ ਆਹ ਕੀਤਾ। ਸੋ ਇਹ ਲੜਾਈ ਜਿਹੜੀ ਆ ਅੰਦਰੋਂ ਬਾਹਰ ਆ ਚੁੱਕੀ ਆ। ਕਿੱਥੇ ਤੱਕ ਜਾਂਦੀ ਹੈ ਇਹ ਤਾਂ ਸਮਾਂ ਦੱਸੂਗਾ। ਪਰ ਕੌਮਾਂਤਰੀ ਪੱਧਰ ਤੇ ਪਹਿਲਾਂ ਤਾਂ ਸਿਰਫ ਟਰੰਪ ਸਾਹਿਬ ਹੀ ਖਲਾਰਾ ਪਾ ਰਹੇ ਸੀਗੇ, ਹੁਣ ਮਸਕ ਸਾਹਿਬ ਨੇ ਵੀ ਖਲਾਰਾ ਪਾਉਣਾ ਸ਼ੁਰੂ ਕਰਤਾ।
ਨਾਲ ਰਲ ਗਏ ਨੇ ਦੋਵੇਂ ਜਣੇ,
ਮਤਲਬ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਖਲਾਰਾ ਪਾ ਰਹੇ ਨੇ। ਹੁਣ ਇਹ ਖਲਾਰਾ ਕਿੱਥੋਂ ਤੱਕ ਪਾਉਂਦੇ ਨੇ ਇਹ ਤਾਂ ਟਾਈਮ ਦੱਸੂ।
ਚਲੋ, ਕਹਿੰਦੇ ਕਦੀ ਕਦੀ ਦੋਸਤ ਤੇ ਕਦੀ ਕਦੀ ਦੁਸ਼ਮਣ। ਸੋ ਦੋਸਤੀ ਦਾ ਵੀ ਨਹੀਂ ਪਤਾ ਲੱਗਦਾ ਤੇ ਦੋਸਤੀ ਕਦੋਂ ਦੁਸ਼ਮਣੀ 'ਚ ਤਬਦੀਲ ਹੋ ਜਾਂਦੀ ਉਹਦਾ ਵੀ ਨਹੀਂ ਪਤਾ ਲੱਗਦਾ। ਸੋ ਉਹਦੀ ਇੱਕ ਉਦਾਹਰਣ ਨੇ। ਸੋ ਹੁਣ ਆਪਣੇ ਦਰਸ਼ਕਾਂ ਤੋਂ ਅਸੀਂ ਇਜਾਜ਼ਤ ਲੈਂਦੇ ਹਾਂ ਤੇ ਹਫ਼ਤਾਵਾਰੀ ਸਰਗਰਮੀਆਂ ਪ੍ਰੋਗਰਾਮ ਅਗਲੇ ਹਫਤੇ ਫੇਰ ਖਬਰਾਂ ਦੇ ਨਾਲ, ਨਵੀਆਂ ਖਬਰਾਂ ਦੇ ਨਾਲ, ਨਵੀਂ ਤਾਜ਼ਗੀ ਦੇ ਨਾਲ ਅਸੀਂ ਫੇਰ ਹਾਜ਼ਰ ਹੋਵਾਂਗੇ। ਅੱਜ ਵਾਸਤੇ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।